ਸਾਡੇ ਜਿੰਨੇ ਬੱਚੇ ਸੀਗੇ ਤਕਰੀਬਨ ਉਹਨਾਂ ਨੇ ਬੱਚਿਆਂ ਨੇ ਪਹਿਲਾਂ ਟਰੱਕ ਚਲਾਏ, ਫਿਰ ਦਸ ਪੈਸੇ ਇਕੱਠੇ ਕਰੇ, ਫਿਰ ਸਭ ਤੋਂ ਹੁੰਦੀ ਹੈ ਕਿ ਅੱਗੇ ਵਧਣਾ। ਭਾਜੀ ਦੇ ਸੰਪਰਕ 'ਚ ਆਏ ਇੱਥੋਂ, ਫਿਰ ਸਾਰਿਆਂ ਨੇ U S A truck sales ਤੋਂ ਹੀ ਟਰੱਕ।
ਮੈਂ ਤੈਨੂੰ ਦੱਸਾਂ, ਹੁਣ ਇਸ ਤਰ੍ਹਾਂ ਵੀ ਹੋਏ ਓਕੇਜ਼ਨ ਕਿ ਬੱਚਿਆਂ ਨੇ ਸਿਰਫ ਇਸ ਵਾਸਤੇ ਟਰੱਕ ਲਏ ਕਿਉਂਕਿ ਕਹਿੰਦੇ ਸਾਡੇ ਤੋਂ ਕੰਮ ਕਰਾ ਲੈਂਦੇ, ਪੈਸੇ ਨਹੀਂ ਦਿੰਦੇ, ਦੋ ਵੀਕ ਬਾਅਦ ਭਜਾ ਦਿੰਦੇ।
ਹਾਂਜੀ ਹਾਂਜੀ
ਯਕੀਨ ਕਰੋ, ਇੱਦਾਂ ਬੱਚਿਆਂ ਨੇ ਟਰੱਕ ਲਏ ਕਿ ਆਪਣੇ ਘਰੋਂ ਪੈਸੇ ਰੈਂਟ ਲੁੰਟ ਤੇ ਇੱਧਰੋਂ ਦੋਸਤਾਂ ਤੋਂ ਫੜ ਕੇ ਲਏ, ਅੱਜ ਉਹਨਾਂ ਦੇ ਚਾਰ ਚਾਰ ਟਰੱਕ ਹੋ ਗਏ।
ਹਾਂਜੀ ਹਾਂ।
ਜਦੋਂ ਆਫੀਸਰ ਗੱਲ ਕਰਦਾ, ਉਹਨੇ ਵਰਦੀ ਪਾਈ ਹੁੰਦੀ ਆ, ਫਿਰ ਇੱਕ ਅਨਨੋਨ ਜਗ੍ਹਾ ਤੇ ਰੋਕਦਾ, ਜਿਵੇਂ ਮੈਂ ਇੱਧਰ ਜਾ ਰਿਹਾ, ਉਹਨੇ ਮੈਨੂੰ ਟੈਕਸੀ ਅਮਰੀਲੋ ਰੋਕ ਲਿਆ, ਇੱਕ ਪ੍ਰੈਸ਼ਰ ਵੀ ਹੁੰਦਾ, ਤੇ ਉਹਦੇ 'ਚ ਕਿਸ ਤਰ੍ਹਾਂ ਉਹਦੇ ਨਾਲ ਕਮਿਊਨੀਕੇਟ ਕੀਤਾ ਜਾਵੇ?
ਹਾਂਜੀ ਹਾਂਜੀ। ਸਭ ਤੋਂ ਵੱਡੀ ਗੱਲ ਤਾਂ ਭਾਜੀ, ਜਿੰਨੇ ਬੱਚੇ ਨੇ ਹਮੇਸ਼ਾ ਇਹੀ ਅਰਦਾਸ ਰਹਿੰਦੀ ਹੈ ਮਹਾਰਾਜ ਅੱਗੇ ਕਿ ਪੂਰੇ ਵਧਣ ਜੀ, ਵਧਣਗੇ। ਜਿਹੜਾ ਕੰਮ ਤੁਹਾਨੂੰ ਸਿਖਾਇਆ ਸੀ ਟਰੱਕਿੰਗ ਡਰਾਈਵਿੰਗ ਦਾ, ਅੱਗੇ ਸਭ ਨੇ ਆਪਣਾ ਆਪਣੇ ਟਰੱਕ ਲੈਣੇ ਨੇ। ਭਾਜੀ ਦੀ ਕੰਪਨੀ ਹੈ ਇੱਥੇ U S A truck sales. ਸਾਰੇ ਭਰਾ ਇੱਥੇ ਆ ਕੇ ਆਪਣਾ, ਬਹੁਤ ਵਧੀਆ ਬੰਦੇ ਨੇ, ਬਹੁਤ ਕੋਈ ਹੈਂਕੀ ਪੈਂਕੀ ਵਾਲੀ ਕੋਈ ਚੀਜ਼ ਨਹੀਂ ਆਏਗੀ, ਜੋ ਬੋਲਣਗੇ ਉਹੀ ਡਿਲੀਵਰ ਕਰਨਗੇ। ਸਾਰੇ ਸਾਡੇ ਬੱਚਿਆਂ ਨੂੰ, ਭਰਾਵਾਂ ਨੂੰ, ਬਜ਼ੁਰਗਾਂ ਨੂੰ ਇਹੀ ਅਰਦਾਸ ਹੱਥ ਜੋੜ ਕੇ ਕਿ U S A truck sales 'ਤੇ ਆਓ ਇੱਥੇ, ਔਰ ਇਹਨਾਂ ਤੋਂ ਜਦ ਵੀ ਤੁਸੀਂ ਟਰੱਕ ਲੈਣਾ, ਤੁਸੀਂ ਇੱਥੋਂ ਆ ਕੇ ਲਓ, ਤੁਹਾਨੂੰ ਬਹੁਤ ਵਧੀਆ ਡੀਲ ਦੇਣਗੇ। ਇਹੋ ਜਿਹੀ ਡੀਲ ਤੁਹਾਨੂੰ ਕਿਤੇ ਨਹੀਂ ਮਿਲੂਗੀ। ਇੱਕ ਵਾਰ ਤੁਸੀਂ ਇਹਨਾਂ ਨਾਲ ਡੀਲ ਕਰ ਲਿਆ, ਇਸ ਚੀਜ਼ ਦੀ ਗਰੰਟੀ ਮੈਂ ਦਿੰਦਾ ਤੁਹਾਨੂੰ, ਅੱਗੇ ਤੋਂ ਜਦ ਵੀ ਤੁਸੀਂ ਕੋਈ ਟਰੱਕ ਲੈਣਾ ਹੋ, ਕੁਛ ਵੀ ਲੈਣਾ ਹੋਵੇ, ਤੁਸੀਂ ਇਹਨਾਂ ਕੋਲ ਹੀ ਆਇਆ ਕਰੋ, ਤੁਹਾਨੂੰ ਦੁਬਾਰਾ ਕਹਿਣ ਦੀ ਲੋੜ ਹੀ ਨਹੀਂ ਪੈਣੀ ਸਾਨੂੰ ਕਿ ਤੁਸੀਂ ਇੱਥੇ ਆਓ।
ਸਤਿ ਸ਼੍ਰੀ ਅਕਾਲ ਜੀ,
ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ।
ਨਮਸਕਾਰ, ਅਸਲਾਮ ਅਲੈਕੁਮ ਸਭ ਨੂੰ। ਅਸੀਂ ਅੱਜ ਇੱਕ ਬਹੁਤ ਸਪੈਸ਼ਲ ਇਵੈਂਟ ਰੱਖਿਆ। ਭਾਜੀ ਫਰਿਜ਼ਨੋ ਤੋਂ ਆਏ ਨੇ ਤੇ ਇਹ ਭਾਜੀ ਜਿਹੜੇ ਨੇ, ਇਹਨਾਂ ਦੇ ਬਹੁਤ ਸਾਰੇ ਸਟੂਡੈਂਟਾਂ ਨੂੰ ਅਸੀਂ ਟਰੱਕ ਵੇਚਿਆ ਤੇ ਇਹਨਾਂ ਦੇ ਸਟੂਡੈਂਟ ਦੇ ਵੀ ਸਟੂਡੈਂਟਾਂ ਨੂੰ ਟਰੱਕ ਵੇਚ ਦਿੱਤਾ।
ਹਾਂਜੀ
ਤੇ ਅੱਜ ਭਾਜੀ ਸਾਨੂੰ ਮਿਲਣ ਆਏ ਤੇ ਮੈਂ ਕਿਹਾ ਭਾਈ ਦੀ ਥੋੜ੍ਹਾ ਜਿਹਾ ਗੱਲਬਾਤ ਸੁਣਾ ਦਈਏ। ਤੇ ਹਰਮਿੰਦਰ ਸਿੰਘ ਮੰਢਾਲ, ਤੇ ਭਾਈ ਦੀ ਜਿਹੜੀ ਕੰਪਨੀ ਆ ਉਹਦਾ ਨਾਂ ਸੀਗਾ ਪਲੈਟੀਨਮ ਟਰੱਕ ਡਰਾਈਵਿੰਗ ਸਕੂਲ, ਤੇ ਸਭ ਤੋਂ ਮੰਨੀ ਪਰਮੰਨੀ ਕੰਪਨੀ ਆ ਟਰੱਕ ਡਰਾਈਵਿੰਗ ਸਕੂਲ ਵਾਲੀ, ਕਿਉਂਕਿ ਇਹਨਾਂ ਨੇ ਖਾਲੀ ਲਾਇਸੈਂਸ ਨਹੀਂ ਦਿੱਤੇ, ਇਹਨਾਂ ਨੇ ਐਕਚੁਅਲੀ ਬੱਚਿਆਂ ਨੂੰ ਸਿਖਾਇਆ ਕਿ ਖਾਲੀ ਲਾਇਸੈਂਸ ਨਹੀਂ ਲੈਣਾ, ਤੂੰ ਜਿਹਦਾ ਆਫਿਸਰ ਨਾਲ ਗੱਲ ਕਰਨੀ ਆ, ਟਰੱਕ ਲੋਡ ਕਰਨਾ, ਟ੍ਰੇਲਰ ਨੂੰ ਲੋਡ ਕਰਨਾ, ਉਹਦੇ ਬਾਅਦ ਇੰਗਲਿਸ਼ ਵਿੱਚ ਕਿੱਦਾਂ ਗੱਲ ਕਰਨੀ, ਉਹ ਸਾਰੀ ਚੀਜ਼ਾਂ ਭਾਈ ਨੇ ਦੱਸੀਆਂ।
ਹਾਂਜੀ, ਪਲੈਟੀਨਮ ਟਰੱਕ ਡਰਾਈਵਿੰਗ ਸਕੂਲ ਜੀ। ਹਾਂਜੀ, ਲਾਈਕ ਪਹਿਲਾਂ ਤਾਂ ਰੱਬ ਦੀ ਬਹੁਤ ਮਿਹਰ ਰਹੀ ਹੈ ਜੀ, ਅੱਜ ਤੱਕ ਇੰਨੇ ਹਜ਼ਾਰਾਂ ਲੋਕ ਬੱਚਿਆਂ ਨੂੰ ਅਸੀਂ ਲਾਇਸੈਂਸ ਦਵਾਇਆ। ਉਹ ਵੀ ਸਾਡੇ 'ਤੇ ਬੱਚੇ ਸਾਰੇ ਜਿੰਨੇ ਆਏ ਨੇ ਭਰੋਸਾ ਕਰਕੇ ਆਏ ਕਿ ਵੀ ਉੱਥੇ ਜਾਵਾਂਗੇ ਤਾਂ ਉੱਥੇ ਵਧੀਆ ਮਾਹੌਲ ਮਿਲੂਗਾ, ਵਧੀਆ ਸਿਖਾਉਣ ਵਾਲੇ ਹੈਗੇ। ਸੋ ਮੈਂ ਆਪਣਾ ਆਪ ਹੀ ਸਿਖਾਉਂਦਾ ਹੁੰਦਾ ਸੀਗਾ। ਪਰਮਾਤਮਾ ਦੀ ਇੰਨਾ ਇੰਨੀ ਕਿਰਪਾ ਰਹੀ ਹੈ ਕਿ ਅੱਜ ਤੱਕ ਸਾਨੂੰ ਕੋਈ ਸੁਣਨ 'ਚ ਨਹੀਂ ਆਇਆ ਭਾਜੀ ਕਿ ਸਾਡੇ ਕਿਸੇ ਬੱਚੇ ਨੇ ਹੈਪਨ ਕਰਤਾ ਹੋਵੇ ਕਿਤੇ।
ਜਾਂ ਕੋਈ ਬਹੁਤ ਵੱਡਾ ਐਕਸੀਡੈਂਟ ਕਰਤਾ ਹੋਵੇ ਕਿ ਜਿਹਦੇ ਸਾਡੇ ਸਕੂਲ 'ਤੇ ਸਾ ਲਾਹਣਾ ਆਇਆ ਹੋਵੇ ਕਿਸੇ ਜਵਾਕ ਦਾ। ਬਹੁਤ ਮਿਹਰ ਰਹੀ ਹੈ ਮਹਾਰਾਜ ਦੀ, ਬਹੁਤ ਕਿਰਪਾ ਰਹੀ ਹੈ ਸਾਰੇ।
ਤੇ ਆਪਾਂ ਇਹ ਹਜ਼ਾਰਾਂ ਬੱਚਿਆਂ ਦੀ ਗੱਲ ਕਰ ਰਹੇ ਹਾਂ ਆਪਾਂ ਜੀ।
ਹਾਂਜੀ ਹਾਂ, ਐਂ ਨਹੀਂ ਹੈ ਕਿ ਤੁਹਾਡੇ ਬੱਚੇ, ਹਜ਼ਾਰਾਂ ਬੱਚੇ ਲਾਇਸੈਂਸ ਲੈ ਕੇ ਗਏ ਨੇ ਔਰ ਉਹ ਜਿਹੜੇ ਬੱਚੇ ਲਾਇਸੈਂਸ ਲੈ ਕੇ ਗਏ ਨੇ, ਉਹਨਾਂ ਨੇ ਹੀ ਅੱਗੇ ਰੈਫਰ ਕਰਿਆ ਵੀ ਉਹ ਸਕੂਲ 'ਚ ਜਾਓ, ਵਧੀਆ ਸਿਖਾਉਂਦੇ ਨੇ। ਬਾਕੀ ਜਿਹੜੇ ਬੱਚੇ ਸਾਡੇ ਕੋਲ ਆਉਂਦੇ ਹੁੰਦੇ ਸੀਗੇ ਜੀ ਭਾਅ ਜੀ, ਉਹਨਾਂ ਨੂੰ ਅਸੀਂ ਪੂਰੀ ਆਪਣੇ ਦਿਲ ਤੋਂ ਟ੍ਰੇਨਿੰਗ ਦਿੱਤੀ ਹੈ, ਕਿਉਂਕਿ ਸਾਡੇ ਅਸੀਂ ਵੀ ਇੰਡੀਆ ਤੋਂ ਆਏ, ਸਾਰੇ ਬੱਚੇ ਇੰਡੀਆ ਤੋਂ ਆਉਂਦੇ ਹੁੰਦੇ ਸੀਗੇ ਵੀ ਅਸੀਂ ਸਾਡੇ ਉੱਥੇ ਦੇ ਹਰਿਆਣੇ ਪੰਜਾਬ ਦੇ ਜੀ। ਤਾਂ ਇੱਕ ਕਿਸਮ ਦਾ ਇੰਨੀ ਦੂਰ ਬੈਠਿਆਂ ਤਾਂ ਸਾਨੂੰ ਐਂ ਲੱਗਦਾ ਵੀ ਸਾਡਾ ਪਰਿਵਾਰ ਹੀ ਹੈ ਇਹ।
ਹੂੰ
ਬੜੇ ਤੁਹਾਨੂੰ ਕੋਈ ਬਾਹਰ ਮਿਲ ਜਾਵੇ ਆਪਦੇ ਉੱਥੇ ਲੋਕਲ ਤਾਂ ਐਂ ਲੱਗਦਾ ਵੀ ਪਤਾ ਨਹੀਂ ਕੌਣ ਮਿਲ ਗਿਆ। ਤਾਂ ਇੱਕ ਪਰਿਵਾਰ ਵਾਂਗੂ ਹੀ ਅਸੀਂ ਉਹਨਾਂ ਨੂੰ ਸਿਖਾਇਆ, ਬਹੁਤ ਪਿਆਰ ਨਾਲ ਟਰੀਟਮੈਂਟ ਸਾਰਾ ਉਹਨਾਂ ਨੂੰ ਸਿਖਾਇਆ, ਸਾਰਾ ਇੱਕ ਇੱਕ ਚੀਜ਼ ਦੱਸੀ ਟਰੱਕ ਦੀ ਜੀ ਉਹਨਾਂ ਨੂੰ, ਕਿਵੇਂ ਤੁਸੀਂ ਬੋਲਣਾ, ਕਿਵੇਂ ਤੁਸੀਂ ਇੰਸਪੈਕਸ਼ਨ ਸੁਣਾਉਣੀ ਹੈ। ਬਾਈ ਚਾਂਸ ਐ ਨਹੀਂ ਹੈ ਕਿ ਤੁਸੀਂ ਇੰਸਪੈਕਸ਼ਨ ਇੱਥੇ ਸਿੱਖ ਕੇ ਚਲੇ ਗਏ, ਕੱਲ੍ਹ ਨੂੰ ਤੁਹਾਨੂੰ ਕੋਈ ਪੁੱਛ ਲੇ ਇੰਸਪੈਕਸ਼ਨ ਕਿਸੇ ਸਕੇਲ 'ਤੇ ਵੀ ਤੁਹਾਨੂੰ ਦੱਸਣੀ ਆ। ਇੰਨੇ ਜ਼ਿਆਦਾ ਵਧੀਆ ਤਰੀਕੇ ਨਾਲ ਸਿਖਾਇਆ, ਇੰਨੇ ਰਟਾ ਤਾ ਕਿ ਉਹ ਕਿਸੇ ਵੀ ਅੱਜ ਤੱਕ ਕੋਈ ਐ ਨਹੀਂ ਆਇਆ ਕਿ ਕਿਸੇ ਨੇ ਫੋਨ ਕਰਤਾ ਕਿ ਜੀ ਮੈਂ ਸਕੇਲ 'ਤੇ ਪੁੱਲ ਕਰ ਲਿਆ ਮੈਨੂੰ ਔਰ ਪੁੱਲ ਕਰਕੇ ਮੇਰੇ ਤੋਂ ਆਫਿਸਰ ਨੇ ਕਿਹਾ ਵੀ ਚੱਲ ਇੰਸਪੈਕਸ਼ਨ ਸੁਣਾ, ਔਰ ਮੈਂ ਉੱਥੇ ਸੁਣਾ ਨਹੀਂ ਸਕਿਆ। ਹਮੇਸ਼ਾ ਸਾਡੇ ਸਟੂਡੈਂਟ ਚੜ੍ਹਦੀ ਕਲਾ 'ਚ ਹੀ ਰਹੇ ਨੇ ਜੀ ਔਰ ਸਾਰਿਆਂ ਨੇ ਬਹੁਤ ਵਧੀਆ ਪਰਫੋਰਮ ਕਰਿਆ ਔਰ ਸਾਡੇ ਸਕੂਲ ਦਾ ਬਹੁਤ ਨਾਮ ਬਣਾਇਆ ਬੱਚਿਆਂ ਨੇ ਜੀ। ਇਸੇ ਕਰਕੇ ਸਾਡੇ ਕੋਲ ਬੱਚੇ ਬਹੁਤ ਆਏ ਜੀ। ਔਰ ਦੂਸਰਾ ਅਸੀਂ ਉਹਨਾਂ ਨੂੰ ਈਵਨ ਇੱਥੇ ਤੱਕ ਵੀ ਸਿਖਾਇਆ ਵੀ ਅਗਰ ਤੁਹਾਨੂੰ ਕੋਈ ਆਫਿਸਰ ਪੁੱਛਦਾ ਸਕੇਲ 'ਤੇ, ਉਹਦੇ ਜ਼ਿਆਦਾਤਰ ਆਫਿਸਰ 'ਤੇ ਦੋ ਚਾਰ ਹੀ ਕੁਐਸਚਨ ਹੁੰਦੇ ਨੇ ਜੀ ਇੰਗਲਿਸ਼, ਉਹਨਾਂ ਨੇ ਐਂ ਤਾਂ ਹੈ ਨਹੀਂ ਕਿ ਬਹੁਤ ਜ਼ਿਆਦਾ ਇੰਗਲਿਸ਼ ਪੁੱਛਣੇ, ਐਂ ਹੀ ਪੁੱਛਣਾ "What are you hauling?" ਸਾਡੇ ਬੱਚਿਆਂ ਨੂੰ ਅਸੀਂ ਪਹਿਲਾਂ ਦੱਸਿਆ।
ਮੈਂ ਇਹ ਤੁਹਾਡੇ ਤੋਂ ਬਾਅਦ 'ਚ ਸਵਾਲ ਕਰਾਂਗਾ, ਇਹ ਤਾਂ ਬਹੁਤ ਸਭ ਤੋਂ ਇੰਪੋਰਟੈਂਟ ਸਵਾਲ ਆ। ਉਹ ਤੋਂ ਪਹਿਲਾਂ ਮੈਂ ਥੋੜ੍ਹੀ ਜਿਹੀ ਤੁਹਾਡੀ ਗੱਲਬਾਤ ਤੇ ਇੱਕ ਚੀਜ਼ ਐਡ ਕਰਨੀ ਆ, ਮੇਰੇ ਮਾਈਂਡ 'ਚ ਆ ਕੇ ਨਿਕਲਣੇ 'ਚ।
ਹਾਂਜੀ।
ਸਾਡੇ ਕਲਚਰ 'ਚ ਨਾ, ਜਿਹੜਾ ਸਾਡਾ ਕਲਚਰ ਆ ਇੱਧਰ ਲਹਿੰਦੇ ਪੰਜਾਬ ਦਾ, ਸਾਡੇ ਚਾਰ ਚੀਜ਼ਾਂ ਕਹਿੰਦੇ, ਸਾਡੇ ਚਾਰ ਡੈਡੀ ਹੁੰਦੇ।
ਹਾਂਜੀ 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 ਹਾਂਜੀ
ਇੱਕ ਜਿਹਨੇ ਜਨਮ ਦਿੱਤਾ ਹੁੰਦਾ, ਇੱਕ ਜਿਹਨੇ ਬੇਟੀ ਦੇਣੀ ਆ, ਇੱਕ ਜਿਹਨੇ ਗੋਡਫਾਦਰ ਬਣਨਾ, ਜਿਹਨੇ ਤੈਨੂੰ ਹੁਨਰ ਸਿਖਾਉਣਾ, ਤੇ ਇੱਕ ਤੁਹਾਡਾ ਟੀਚਰ।
ਹਾਂਜੀ ਹਾਂਜੀ ਹਾਂਜੀ
ਤੇ ਤੁਸੀਂ ਜਿਹੜਾ ਕੰਮ ਕਰਦੇ ਹੋ, ਟੀਚਰ ਵੀ ਹੋ ਤੇ ਹੁਨਰ ਵੀ ਸਿਖਾਉਂਦੇ ਹੋ।
ਹਾਂਜੀ।
ਤੁਸੀਂ ਮਤਲਬ ਦੋ ਪਿਓ ਦੇ ਬਰਾਬਰ ਹੋ, ਡੈਡੀ ਦੇ ਦੋ ਦੋ ਡੈਡੀਆਂ ਦੇ ਬਰਾਬਰ ਹੋ।
ਚਲੋ ਉਹ ਤਾਂ ਖੈਰ ਜਿੰਨੇ ਬੱਚਿਆਂ ਨੂੰ ਅਸੀਂ ਸਿਖਾਇਆ ਕਿ ਸਾਡੇ ਕੋਲ ਲਾਇਸੈਂਸ ਲੈ ਕੇ ਗਏ ਨੇ, ਉਹਨਾਂ ਦੇ ਇੱਕ ਰੋਜ਼ਗਾਰ ਦਾ ਸ- ਰਸਤਾ ਖੁੱਲ੍ਹ ਗਿਆ ਜੀ।
ਜੀ ਬਿਲਕੁਲ।
ਕਿ ਜਿਹੜੇ ਸਾਡੇ ਉੱਥੋਂ ਆਉਂਦੇ ਨੇ ਬ- ਬੱਚੇ ਆਉਂਦੇ ਨੇ ਇੰਡੀਆ ਤੋਂ, ਪਹਿਲੇ ਦਿਨ ਤੋਂ ਹੀ ਉਹਨਾਂ ਦੇ ਦਿਮਾਗ 'ਚ ਇੱਕ ਗੱਲ ਹੁੰਦੀ ਹੈ ਕਿ ਅਸੀਂ ਅਮਰੀਕਾ ਜਾਣਾ, ਉੱਥੇ ਜਾ ਕੇ ਅਸੀਂ ਲਾਇਸੈਂਸ ਲੈਣਾ ਟਰੱਕ ਦਾ ਔਰ ਟਰੱਕ ਚਲਾਉਣਾ, ਕਿਉਂਕਿ ਟਰੱਕਿੰਗ 'ਚ ਹੀ ਇੰਨਾ ਜ਼ਿਆਦਾ ਪੈਸਾ, ਹੋਰ ਕਿਸੇ ਕੰਮ 'ਚ ਨਹੀਂ ਹੈਗਾ ਜੀ।
ਜੀ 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 ਬਿਲਕੁਲ। ਸਾਡਾ ਜਿਹੜਾ ਅਸੀਂ ਜਦੋਂ ਆਏ ਸੀ, ਅਸੀਂ ਤੇ ਫੈਕਟਰੀਆਂ 'ਚ ਵੀ ਕੰਮ ਕੀਤਾ, ਝੂਠ ਕਿਉਂ ਬੋਲੀਏ, ਮੈਂ ਤਾਂ ਟੈਕਸੀ ਵੀ ਚਲਾਈ ਆ, ਲਿਮੋ ਵੀ ਚਲਾਈ ਆ, ਤੇ ਉਹਦੇ ਤੇ ਬਹੁਤ ਟੌਪ ਦਾ ਪ੍ਰੋਫੈਸ਼ਨ ਆ।
ਹਾਂ, ਬਿਲਕੁਲ ਜੀ। ਹਾਂ ਹਾਂਜੀ। ਸੋ ਹਾਂਜੀ। ਸੋ ਅਸੀਂ ਉਹਨਾਂ ਦੇ ਹਮੇਸ਼ਾ ਉਹਨਾਂ ਦੇ ਜਿਹੜੀ ਆਸ ਲੈ ਕੇ ਸਾਡੇ ਕੋਲ ਆਏ ਸੀ, ਅਸੀਂ ਹਮੇਸ਼ਾ ਉਹਨਾਂ ਦੀ ਆਸ 'ਤੇ ਖਰੇ ਉਤਰੇ ਹਾਂ। ਅੱਛਾ, ਸਭ ਤੋਂ ਵੱਡਾ ਅੱਜ ਕੱਲ੍ਹ ਤਾਂ ਇਹੀ ਹੈ ਜੀ ਕਿ ਅਗਰ ਤੁਸੀਂ ਕਿਸੇ ਨੂੰ ਪੈਸੇ ਕਮਾਉਣ ਦਾ ਹੁਨਰ ਸਿਖਾ ਦਿਓ, ਉਹ ਸਾਰੀ ਲਾਈਫ ਉਹਦੇ ਕੰਮ ਆਉਣਾ ਜੀ।
ਹਾਂ, ਉਹ ਸਾ ਭਾਈ ਇਹਦਾ ਵੀ
ਆਹ ਸਾਰੀ ਉਮਰ ਯਾਦ ਰਹਿਣਾ ਕਿ ਮੈਨੂੰ ਕਿਹਨੇ ਸਿਖਾਇਆ ਸੀ, ਕਿੱਥੇ ਸਿੱਖਿਆ ਸੀ ਮੈਂ।
ਇਹਦਾ ਸਾਡੇ ਸਾਡੇ ਜਿਹੜਾ ਨਾ ਸਾਡੇ ਲਹਿੰਦੇ ਪੰਜਾਬ 'ਚ ਮੈਂ ਗੱਲ ਕਰਦਾ, ਤੇ ਸਾਡਾ ਜਿਹੜੇ ਡੈਡੀ ਨੇ ਸਾਨੂੰ ਦੱਸਿਆ ਸੀ, ਕਿਉਂਕਿ ਡੈਡੀ ਜਲੰਧਰ ਤੋਂ ਆਏ ਸੀ, ਉਹਨਾਂ ਨੇ ਦੱਸਿਆ, ਬਹੁਤ ਇੱਕ ਚੀਜ਼ ਦੱਸੀ, ਕਹਿੰਦੇ ਕਿਸੇ ਦੀ ਹੈਲਪ ਨਾ ਕਰੋ ਪੈਸਿਆਂ ਦੀ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਜਦੋਂ ਕੋਈ ਮੰਗਦਾ ਹੋ ਉਹਨੂੰ ਕਦੀ ਪੈਸੇ ਨਾ ਦਿਓ, ਉਹਨੂੰ ਹੁਨਰ ਦਿਓ, ਉਹਨੂੰ ਸਿਲਾਈ ਮਸ਼ੀਨ ਲੈ ਦਿਓ, ਉਹਨੂੰ ਕਢਾਈ ਮਸ਼ੀਨ ਲੈ ਦਿਓ।
ਹਾਂ, ਇਹ ਤਾਂ ਹੈ ਜੀ। ਹਾਂਜੀ, ਬਿਲਕੁਲ ਜੀ।
ਮਤਲਬ ਜਿਹੜਾ ਇੱਦਾਂ ਕੰਮ ਕਰੋ ਕਿ ਉਹਦਾ ਸਿਸਟਮ ਜਿਹੜਾ ਨਾ ਉਹ ਚੱਲ ਪਵੇ, ਉਹ ਇਹ ਨਾ ਹੋਏ ਤੁਹਾਡੇ ਤੋਂ ਮੰਗ ਕੇ ਕਿਸੇ ਹੋਰ ਕੋਲ ਜਾਏ।
ਹੁਣ ਸਰ ਅੱਛਾ, ਹੋਰ ਹੁਣ ਹੋਰ ਤਾਂ ਕਿਸੇ ਨੂੰ ਦੱਸਣ ਦੀ ਲੋੜ ਨਹੀਂ ਹੈ ਜੀ ਕਿ ਲਾਈਕ ਮੇਰੇ ਤੋਂ ਕਿੰਨੇ ਬੱਚਿਆਂ ਨੇ ਲਾਇਸੈਂਸ ਲਏ ਔਰ ਉਹਨਾਂ ਬੱਚਿਆਂ ਨੇ ਲਾਇਸੈਂਸ ਲੈ ਕੇ ਮੈਕਸੀਮਮ ਤੁਹਾਡੇ ਤੋਂ ਹੀ ਟਰੱਕ ਲਏ ਨੇ ਜੀ। ਭਾਜੀ ਦਾ ਟਰੱਕਿੰਗ ਦੀ ਹੈ, ਇਹਨਾਂ ਦੀ ਡੀਲਰਸ਼ਿਪ ਹੈ ਜੀ ਇੱਥੇ U S A truck sales ਜੀ।
U S A truck sale.
ਤਾਂ ਸਾਡੇ ਜਿੰਨੇ ਬੱਚੇ ਸੀਗੇ ਤਕਰੀਬਨ ਉਹਨਾਂ ਨੇ ਬੱਚਿਆਂ ਨੇ ਪਹਿਲਾਂ ਟਰੱਕ ਚਲਾਏ, ਫਿਰ ਦਸ ਪੈਸੇ ਇਕੱਠੇ ਕਰੇ, ਫਿਰ ਸਭ ਤੋਂ ਹੁੰਦੀ ਹੈ ਕਿ ਅੱਗੇ ਵਧਣਾ, ਭਾਜੀ ਦੇ ਸੰਪਰਕ 'ਚ ਆਏ ਇੱਥੋਂ, ਫਿਰ ਸਾਰਿਆਂ ਨੇ U S A truck sales ਤੋਂ ਹੀ ਟਰੱਕ।
ਮੈਂ ਤੈਨੂੰ ਦੱਸਾਂ, ਹੁਣ ਇਸ ਤਰ੍ਹਾਂ ਵੀ ਇੱਕ ਹੋਏ ਓਕੇਜ਼ਨ ਕਿ ਬੱਚਿਆਂ ਨੇ ਸਿਰਫ ਇਸ ਵਾਸਤੇ ਟਰੱਕ ਲਏ ਕਿਉਂਕਿ ਕਹਿੰਦੇ ਸਾਡੇ ਤੋਂ ਕੰਮ ਕਰਾ ਲੈਂਦੇ, ਪੈਸੇ ਨਹੀਂ ਦਿੰਦੇ, ਦੋ ਵੀਕ ਬਾਅਦ ਭਜਾ ਦਿੰਦੇ।
ਹਾਂਜੀ ਹਾਂਜੀ
ਯਕੀਨ ਕਰੋ, ਇੱਦਾਂ ਬੱਚਿਆਂ ਨੇ ਟਰੱਕ ਲਏ ਕਿ ਆਪਣੇ ਘਰੋਂ ਪੈਸੇ ਰੈਂਟ ਲੁੰਟ ਤੇ ਇੱਧਰੋਂ ਦੋਸਤਾਂ ਤੋਂ ਫੜ ਕੇ ਲਏ, ਅੱਜ ਉਹਨਾਂ ਦੇ ਚਾਰ ਚਾਰ ਟਰੱਕ ਹੋ ਗਏ।
ਹਾਂਜੀ। ਹਾਂ, ਮਹਾਰਾਜ ਦੀ ਕਿਰਪਾ, ਜਦ ਕੋਈ ਬੰਦਾ ਬੱਚਾ ਮਿਹਨਤ ਕਰਦਾ ਜੀ, ਇੱਥੇ ਆ ਕੇ ਸਭ ਮਿਹਨਤ ਕਰਨ ਵਾਸਤੇ ਆਏ ਨੇ ਜੀ, ਘਰ ਦੀ ਆਪਣੀ ਪਿਛਲੀ ਹਾਲਤ ਠੀਕ ਕਰਨ ਆਏ ਨੇ ਜੀ ਕਿ ਅਮਰੀਕਾ ਜਾਵਾਂਗੇ, ਉੱਥੇ ਦਸ ਪੈਸੇ ਕਮਾਵਾਂਗੇ।
ਜੀ ਬਿਲਕੁਲ, ਜੀ
ਇੱਕ ਵਾਰ ਤੁਹਾਡਾ ਇੱਥੇ ਕੰਮ ਚੱਲ ਜਾਵੇ ਜੀ, ਫਿਰ ਨੋ ਲੁਕਿੰਗ ਬੈਕ ਹੈ ਜੀ। ਔਰ ਅਮਰੀਕਾ ਤੋਂ ਤਾਂ ਦੂਸ ਅਮਰੀਕਾ ਤੋਂ ਤਾਂ ਦੂਸਰਾ ਨਾਮ ਹੀ ਹੈ ਜੀ ਲੈਂਡ ਆਫ ਓਪਰਚੁਨਿਟੀਜ਼।
ਕੰਮ ਤੇ ਚੱਲਣਾ ਹੀ ਚੱਲਣਾ, ਕੰਮ ਤੇ ਓਪਰਚੁਨਿਟੀ।
ਇੱਥੇ ਕੋਈ ਤੁਸੀਂ ਕੰਮ ਕਰਨ ਲੱਗ ਗਏ, ਫਿਰ ਸਕਾਈ is the limit ਹੈ, ਕਿਤੇ ਵੀ ਤੁਸੀਂ ਹੱਥ ਲਾ ਸਕਦੇ ਹੋ ਜੀ।
ਭਾਈ ਮੈਂ ਜਿਹੜਾ ਕੁਐਸਚਨ ਕਰਨਾ ਉਹ ਆਖਿਰ 'ਚ ਰੱਖਿਆ ਮੈਂ ਸਪੈਸ਼ਲ, ਜਿਹੜਾ ਜਿਹੜਾ ਕੁਐਸਚਨ ਅੱਜ ਕੱਲ੍ਹ ਸਕੇਲਾਂ ਤੇ ਹੋ ਰਿਹਾ ਇੰਗਲਿਸ਼ ਲਰਨਿੰਗ ਪ੍ਰੋਫੈਸ਼ਨਸੀ ਦਾ।
ਹਾਂਜੀ ਹਾਂਜੀ ਹਾਂਜੀ
ਪਰ ਉਹ ਤੋਂ ਪਹਿਲਾਂ ਆਪਾਂ ਤੁਹਾਨੂੰ ਇੱਕ ਚੀਜ਼ ਪੁੱਛਣੀ ਹੈ। ਹੁਣ ਤੁਸੀਂ ਇੰਨੇ ਬੱਚਿਆਂ ਦੀ ਹੈਲਪ ਕੀਤੀ, ਚਲੋ ਤੁਸੀਂ ਰੋਟੀ ਵੀ ਬਣਾਈ ਉਹਨਾਂ ਦੇ ਵਾਸਤੇ ਵੀ, ਆਪਣੇ ਵਾਸਤੇ ਵੀ, ਹੁਣ ਇਸ ਗੱਲ ਦੇ ਬਾਅਦ ਤੁਹਾਡਾ ਸੈਟੀਸਫੈਕਸ਼ਨ ਲੈਵਲ ਕਿੱਦਾਂ ਹੈਗਾ?
ਹਾਂਜੀ ਹਾਂਜੀ। ਸੈਟਿਸਫੈਕਸ਼ਨ ਲੈਵਲ ਤਾਂ ਇਹ ਹੈ ਜੀ ਕਿ ਹੁਣ ਵੀ ਜਿਹੜੇ ਬੱਚੇ ਸਾਡੇ ਤੋਂ ਲਾਇਸੈਂਸ ਲੈ ਕੇ ਗਏ ਨੇ, ਹੋਰ ਸਕੂਲਾਂ ਦਾ ਨਹੀਂ ਮੈਨੂੰ ਪਤਾ, ਪਰ ਜਦ ਵੀ ਉਹਨਾਂ ਮੈਨੂੰ ਹਾਲ ਚਾਲ ਪੁੱਛਣ ਵਾਸਤੇ ਕਾਲ ਆ ਜਾਂਦੀ ਹੈ ਜੀ, ਆਉਂਦੀ ਰਹਿੰਦੀ ਹੈ ਰੋਜ਼, ਤਕਰੀਬਨ ਤਿੰਨ ਚਾਰ ਪੰਜ ਬੱਚਿਆਂ ਦੀ ਕਾਲ ਆਉਂਦੀ ਹੈ ਜਿਹੜੇ ਸਾਡੇ ਤੋਂ ਲਾਇਸੈਂਸ ਲੈ ਕੇ ਚਲੇ ਗਏ ਜੀ। ਸਾਲ ਸਾਲ ਵੀ ਹੋ ਗਿਆ, ਕਿਸੇ ਨੂੰ ਡੇਢ ਡੇਢ ਸਾਲ ਵੀ ਆਉਂਦਾ ਰਹਿੰਦੀ ਹੈ ਕਾਲ। ਜਦੋਂ ਕਹਿੰਦੇ ਨੇ ਨਾ, ਨਮਸਕਾਰ ਗੁਰੂ ਜੀ, ਮੈਂ ਉਹ ਬੋਲ ਰਿਹਾ, ਲਾਈਕ ਮੈਂ ਸੋਨੂ ਬੋਲ ਰਿਹਾ ਜਾਂ ਮੈਂ ਆਕਾਸ਼ ਬੋਲ ਰਿਹਾ, ਉਹਨਾਂ ਜੇ ਕਹਿਣਾ ਨਮਸਕਾਰ ਗੁਰੂ ਜੀ, ਤਾਂ ਅਗਲਾ ਬੰਦਾ ਗੁਰੂ ਜੀ ਕਹਿੰਦਾ, ਅਸੀਂ ਤਾਂ ਉਹ ਉਹ 'ਚ ਹੀ ਬਹੁਤ ਰਾਜੀ ਹਾਂ ਵੀ ਚਲੋ ਸੀਨਾ ਵੱਧ ਜਾਂਦਾ ਜੀ।
ਹਾਂ ਹਾਂ ਹਾਂ, ਉਹ ਕਹਿੰਦਾ ਸੀਨਾ ਵੱਧ ਜਾਂਦਾ। ਹਾਂ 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 ਹਾਂ
ਸੋ ਇੱਕ ਰਿਸਪੈਕਟ ਦਿੰਦੇ ਨੇ ਜੀ, ਰਿਸਪੈਕਟ ਮਿਲਦੀ ਵੀ ਹੈ ਜੀ, ਕਿਉਂਕਿ ਅਸੀਂ ਉਹਨੂੰ ਇੰਨੇ ਪਿਆਰ ਨਾਲ ਰੱਖੇ ਨੇ, ਇੰਨੇ ਪਿਆਰ ਨਾਲ ਸਿਖਾਇਆ ਸਾਰਾ ਕੁਝ ਜੀ, ਤਾਂ ਹਮੇਸ਼ਾ ਕਾਲ ਕਰਕੇ ਪੁੱਛਦੇ ਰਹਿੰਦੇ ਨੇ ਜੀ, ਪਰਿਵਾਰ ਦਾ ਹਾਲ ਚਾਲ ਕੀ ਹੈ ਜੀ, ਇਹ ਸਾਰਾ ਕੁਝ।
ਇਹ ਚੀਜ਼ ਜੀ ਜਿਹੜੀ ਇੰਗਲਿਸ਼ ਵਿੱਚ ਕਹਿੰਦੇ ਨੇ ਕਿ respect can be earned, not gained.
ਹਾਂਜੀ ਹਾਂ।
ਤੁਸੀਂ ਰਿਸਪੈਕਟ ਅਰਨ ਕਰਨੀ ਹੁੰਦੀ ਆ। ਬਿਲਕੁਲ ਤੁਸੀਂ ਠੀਕ ਕਿਹਾ।
ਹਾਂਜੀ।
ਤੇ ਭਾਜੀ, ਆਪਾਂ ਫਿਰ ਆਪਣੇ ਸਭ ਤੋਂ ਇੰਪੋਰਟੈਂਟ ਜਿਹੜਾ ਕੁਐਸਚਨ ਆ, ਦੇਖੋ ਤੁਸੀਂ ਜਿਹੜਾ ਹੁਣ ਮੈਂ ਵੀ ਇੰਗਲਿਸ਼ ਥੋੜੀ ਬਹੁਤੀ ਬੋਲ ਲੈਂਦਾ, ਪਰ ਜਦੋਂ ਮੈਂ ਟਰੱਕਿੰਗ ਦੇ ਪ੍ਰੀ ਟ੍ਰਿਪ ਇੰਸਪੈਕਸ਼ਨ ਸੁਣਾਉਣ ਲੱਗਾ ਆਫੀਸਰ ਨੂੰ, ਜਦੋਂ ਮੈਂ ਲਾਇਸੈਂਸ ਲੈਣ ਲੱਗਾ ਦੁਬਾਰਾ, ਮੈਂ ਮੇਰੇ ਕੋਲ ਕੈਨੇਡਾ ਦਾ ਲਾਇਸੈਂਸ ਸੀਗਾ, ਮੈਂ ਇੱਧਰੋਂ ਲਿਆ, ਉਹਦੇ 'ਚ ਪਹਿਲੀ ਵਾਰੀ ਤਾਂ ਉਹਨੇ ਮੈਨੂੰ ਫੇਲ ਕਰ ਦਿੱਤਾ, ਕਿਉਂਕਿ ਮੇਰੀ ਲੈਂਗੁਏਜ ਤੇ ਇੰਗਲਿਸ਼ ਸੀਗੀ, ਪਰ ਮੈਂ ਉਹ ਪਾਰਟਿਕੂਲਰ ਜਿਹੜੀ ਵਰਡਿੰਗ ਆ ਉਹ ਨਹੀਂ ਦੱਸ ਸਕਿਆ।
ਹਾਂਜੀ। ਹੂੰ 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 ਹਾਂਜੀ। ਹਾਂਜੀ।
ਮੈਂ ਕਿਹਾ ਮੈਨੂੰ ਤੇ ਇੰਗਲਿਸ਼ ਵੀ ਆਉਂਦੀ ਥੋੜੀ ਬਹੁਤੀ ਤੇ ਮੈਂ ਟਰੱਕ ਵੀ ਚਲਾ ਰਿਹਾ ਪੰਦਰਾਂ ਸਾਲ ਤੋਂ ਕੈਨੇਡਾ 'ਚ, ਤੇ ਗੱਲ ਤਾਂ ਉਹੀ ਹੋਣੀ, ਪਰ ਉਹਨੇ ਮੈਨੂੰ ਪਹਿਲੀ ਵਾਰੀ ਫੇਲ ਕਰ ਦਿੱਤਾ।
ਹਾਂਜੀ ਹਾਂ ਠੀਕ ਹੈ ਜੀ।
ਹੁਣ ਜਦੋਂ ਫਿਰ ਮੈਂ ਉਹਨਾਂ ਦੀ ਲੈਂਗੁਏਜ ਜਿਵੇਂ ਤੁਸੀਂ ਸਿਖਾਉਂਦੇ ਹੋ ਉਹੀ ਕੀਤੀ ਤੇ ਉਹਨੇ ਅੱਖਾਂ ਬੰਦ ਕਰਕੇ ਪਾਸ ਕਰ ਦਿੱਤਾ।
ਹੂੰ ਹਾਂਜੀ ਬਿਲਕੁਲ ਜੀ।
ਹੁਣ ਜਦੋਂ E S L, English learning proficiency ਤੇ ਜਿਹਦੇ ਆਪਾਂ ਕੁਐਸਚਨ ਵੀ ਆਲਰੇਡੀ ਰਿਲੀਜ਼ ਕਰ ਦਿੱਤੇ ਆਪਣਾ ਆਪਣੇ ਸੋਸ਼ਲ ਮੀਡੀਆ ਤੇ, ਉਹਦੀ ਜਿਹੜੀ ਵਰਡਿੰਗ ਆ ਉਹ ਦੋ ਚਾਰ ਮੈਨੂੰ ਦੱਸੋ ਕਿ ਕਿਹੜੀ ਚੀਜ਼ ਕਿੱਦਾਂ ਐਕਸਪਲੇਨ ਕੀਤੀ ਜਾਏ ਤੇ ਆਫੀਸਰ ਨੂੰ ਸੈਟੀਸਫਾਈ ਕਰ ਦਿੱਤਾ ਜਾਏ ਤੇ ਆਪਣਾ ਕੰਮ ਅੱਗੇ ਚਲਾਇਆ ਜਾਏ, ਕਿਉਂਕਿ ਜਦੋਂ ਆਫੀਸਰ ਗੱਲ ਕਰਦਾ ਉਹਨੇ ਵਰਦੀ ਪਾਈ ਹੁੰਦੀ ਆ, ਫਿਰ ਇੱਕ ਅਨਨੋਨ ਜਗ੍ਹਾ ਤੇ ਰੋਕਦਾ, ਜਿਵੇਂ ਮੈਂ ਇੱਧਰ ਜਾ ਰਿਹਾ ਉਹਨੇ ਮੈਨੂੰ ਟੈਕਸਿਸ ਅਮਰੀਲੋ ਰੋਕ ਲਿਆ, ਇੱਕ ਪ੍ਰੈਸ਼ਰ ਵੀ ਹੁੰਦਾ, ਤੇ ਉਹਦੇ 'ਚ ਕਿਸ ਤਰ੍ਹਾਂ ਉਹਦੇ ਨਾਲ ਕਮਿਊਨੀਕੇਟ ਕੀਤਾ ਜਾਵੇ?
ਹਾਂਜੀ। ਹਾਂਜੀ ਹਾਂਜੀ। ਸਭ ਤੋਂ ਵੱਡੀ ਗੱਲ ਤਾਂ ਭਾਜੀ ਇਹ 'ਚ ਇਹ ਹੈ, ਸਾਰਿਆਂ ਸਰੋਤਿਆਂ ਨੂੰ ਜਿਹੜੇ ਸੁਣ ਰਹੇ ਨੇ, ਕਿ ਤੁਸੀਂ ਕਦੇ ਪ੍ਰੈਸ਼ਰ 'ਚ ਨਹੀਂ ਆਉਣਾ ਜੀ। ਜਿੱਥੇ ਤੁਸੀਂ ਕਿਸੇ ਦੇ ਪ੍ਰੈਸ਼ਰ 'ਚ ਆਏ, ਤੁਹਾਡੇ ਮੂੰਹ 'ਚੋਂ ਕੋਈ ਨਾ ਕੋਈ ਗਲਤ ਨਿਕਲ ਜਾਏਗਾ ਜੀ। ਤੁਸੀਂ ਪ੍ਰੋਪਰਲੀ ਬੋਲ ਨਹੀਂ ਸਕਦੇ, ਤੁਸੀਂ ਤੁਹਾਨੂੰ ਚਾਹੇ ਇੰਗਲਿਸ਼ ਕਿੰਨੀ ਆਉਂਦੀ ਹੋਵੇ, ਤੁਸੀਂ ਕਈ ਵਾਰ ਡਰ ਕੇ ਮਾਰੇ ਪ੍ਰੈਸ਼ਰ 'ਚ ਨਹੀਂ ਬੋਲਦੇ। ਪਹਿਲੀ ਗੱਲ ਤਾਂ ਇਹ, ਤੁਸੀਂ ਕਦੇ ਪ੍ਰੈਸ਼ਰ 'ਚ ਆਉਣਾ ਹੀ ਨਹੀਂ ਜੀ। ਅਸੀਂ ਕਿਹੜਾ ਕੋਈ ਗਲਤ ਕੰਮ ਕਰ ਰਹੇ ਜੀ? ਟਰੱਕ ਚਲਾ ਹਾਂ, ਅਸੀਂ ਟਰੱਕ ਚਲਾ ਰਹੇ ਹਾਂ, ਟਰੱਕ ਚਲਾ ਰਹੇ ਹਾਂ।
ਅਸੀਂ ਕਿਹੜਾ ਕੋਈ ਚੋਰੀ ਕਰ ਰਹੇ ਹਾਂ? ਹੂੰ
ਸਕੇਲ 'ਤੇ ਅਗਰ ਕਿਸੇ ਨੇ ਕਿਤੇ ਰੋਡ 'ਤੇ ਪੁਲ ਓਵਰ ਕਰ ਲਿਆ ਤਾਂ ਕੋਈ ਘਬਰਾਉਣ ਵਾਲੀ ਗੱਲ ਨਹੀਂ ਹੈ ਜੀ। ਉਹਨਾਂ ਆਫੀਸਰ ਨੇ ਆਉਂਦੇ ਤੁਹਾਡਾ ਲਾਇਸੈਂਸ ਪੁੱਛਣਾ, ਤੁਸੀਂ ਲਾਇਸੈਂਸ ਦੇਣਾ। ਲਾਇਸੈਂਸ ਤੁਹਾਡੇ ਕੋਲ ਹੈਗਾ ਹੀ, ਤੁਸੀਂ ਤਾਂ ਹੀ ਤੁਸੀਂ ਚਲਾ ਰਹੇ ਹੋ।
ਹਾਂ, ਉਹਦੇ ਲਾਇਸੈਂਸ ਟੈਸਟ ਦੇ ਕੇ ਆਏ, ਪੂਰਾ ਪ੍ਰੋਸੈਸ ਕਰਕੇ ਆਏ ਹੋ।
ਹਾਂਜੀ, ਪੂਰਾ ਪ੍ਰੋਸੈਸ ਕਰਕੇ ਆਏ ਤੁਸੀਂ। ਜਿਹੜਾ ਇੰਗਲਿਸ਼ ਐਫੀਸ਼ੀਐਂਸੀ ਵਾਲਾ ਹੈ, ਵੈਸੇ ਜਿਹੜੇ ਆਫੀਸਰਸ ਹੁੰਦੇ ਨੇ ਬਹੁਤ ਕੋਆਪਰੇਟ ਕਰਦੇ ਨੇ ਜੀ। ਉਹ ਜਿਹੜੇ ਇੱਥੇ ਆਫੀਸਰਸ ਨੇ ਅਮਰੀਕਾ ਦੇ, ਕਿਸੇ ਵੀ ਸਟੇਟ 'ਚ ਚਲੇ ਜਾਓ, ਬਹੁਤ ਅੱਛੇ ਨੇ, ਬਹੁਤ ਗੁੱਡ ਨੇ, ਬਹੁਤ ਕੋਆਪਰੇਟ ਕਰਦੇ ਨੇ ਤੁਹਾਡੇ ਨਾਲ, ਬੜੇ ਪਿਆਰ ਨਾਲ ਬੋਲਦੇ ਨੇ, ਬੜੇ ਰਿਸਪੈਕਟ ਨਾਲ ਬੋਲਦੇ ਨੇ, ਤੁਹਾਨੂੰ ਸਰ ਕਹਿ ਕੇ ਬੁਲਾਉਂਦੇ ਨੇ। ਉਹਨੇ ਦੋ ਚਾਰ ਚੀਜ਼ਾਂ ਹੀ ਪੁੱਛੀ ਹੁੰਦੇ ਕਿ where are you coming from?
ਜੀ।
Where are you coming from ਦਾ ਮਤਲਬ ਤੁਸੀਂ ਕਿੱਥੋਂ ਆ ਰਹੇ ਹੋ। ਲਾਈਕ ਤੁਸੀਂ ਜਾ ਰਹੇ ਹੋ ਫ੍ਰੈਜ਼ਨੋ ਤੋਂ, I am coming from Fresno.
ਜੀ। ਜੀ।
Where are you going? I am going to Florida. ਜਾਂ ਤੇ ਹਾਂ ਹਾਂ, ਕਿੱਧਰੋਂ ਆ ਰਹੇ ਹੋ, ਕਿੱਥੇ ਜਾ ਰਹੇ ਹੋ?
ਮੈਂ ਤੁਸੀਂ ਕਿੱਧਰ ਆ ਕਿੱਧਰੋਂ ਆ ਰਹੇ ਹੋ,
I am going to Florida. ਜਾਂ ਜਿੱਥੇ ਵੀ ਤੁਸੀਂ ਜਾ ਰਹੇ ਹੋ। ਦੂਸਰਾ ਕੁਐਸਚਨ ਹੁੰਦਾ ਉਹਨਾਂ ਦਾ ਜੀ, what are you hauling? Hauling ਦਾ ਮਤਲਬ ਹੈ ਤੁਸੀਂ ਕੀ ਸਮਾਨ ਹੈ ਤੁਹਾਡੇ ਕੋਲ, ਹਾਂਜੀ, ਕੀ ਸਮਾਨ ਲੱਦ ਕੇ ਜਾ ਰਹੇ ਹੋ ਤੁਸੀਂ।
ਸਮਾਨ ਕੀ ਲੱਦ ਕੇ ਜਾ ਰਹੇ ਹੋ?
ਲਾਈਕ ਫਰਜ਼ ਕਰੋ ਤੁਹਾਡੇ ਕੋਲ ਔਰੇਂਜਸ ਨੇ, ਤੁਸੀਂ ਕਹਿ ਸਕਦੇ ਹੋ, "I am hauling oranges from Fresno." ਉਹਨੇ ਪੁੱਛਣਾ, "Then where are you going?" ਉਹਨੇ ਕਹਿਣਾ, "I am going to deliver this to" ਜਿਹੜੀ ਵੀ ਤੁਸੀਂ ਡੈਸਟੀਨੇਸ਼ਨ ਜਾ ਰਹੇ ਹੋ। ਬਾਈ ਚਾਂਸ ਤੁਹਾਡੇ ਕੋਲ ਦੋ ਪਿੱਕਾਂ ਨੇ ਜਾਂ ਤਿੰਨ ਪਿੱਕਾਂ ਨੇ ਜੀ, ਤੁਸੀਂ ਕਹਿ ਦੇਣਾ ਕਿ "I am hauling oranges, I am hauling apples and I am hauling" ਕੋਈ ਹੋਰ ਵੈਜੀਟੇਬਲ ਜੋ ਵੀ ਹੈ। ਤੁਸੀਂ ਤਿੰਨਾਂ ਹੀ ਚੀਜ਼ਾਂ ਦੱਸਣੀਆਂ ਨੇ ਉਹਨਾਂ ਨੂੰ ਜੀ। ਬਿਲਕੁਲ ਘਬਰਾਉਣਾ ਨਹੀਂ। I am I have three picks, I have oranges, I have apples and I have like ਕੁਛ ਵੀ ਰੈਡਿਸ਼ ਕਹਿ ਦੋ, ਜੋ ਵੀ ਤੁਹਾਡੇ ਕੋਲ ਹੈਗਾ। ਐਂਡ ਉਹਨੇ ਫਿਰ ਪੁੱਛਣਾ, "Are you hauling these to one company?" ਅਗਰ ਤੁਹਾਡੇ ਕੋਲ ਵਨ ਕੰਪਨੀ, ਇੱਕ ਜਗ੍ਹਾ ਡਰੋਪ ਕਰਨਾ, ਤੁਸੀਂ ਇੱਕ ਦੱਸੋ।
ਹੂੰ ਜੀ
ਅਗਰ ਤੁਸੀਂ ਤਿੰਨ ਜਗ੍ਹਾ ਡਰੋਪ ਕਰਨਾ ਹੈ, ਤੁਸੀਂ ਤਿੰਨ ਜਗ੍ਹਾ ਦਾ ਨਾਮ ਲੈ ਦਿਓ। ਪਰ ਕਦੇ ਵੀ ਘਬਰਾ ਕੇ ਗੱਲ ਨਹੀਂ ਕਰਨੀ, ਪੂਰੇ ਹੌਸਲੇ ਨਾਲ ਆਫੀਸਰ ਦੇ ਅੱਖਾਂ 'ਚ ਅੱਖਾਂ ਮਿਲਾ ਕੇ ਗੱਲ ਕਰਨੀ ਹੈ, ਬੜੇ ਰਿਸਪੈਕਟਫੁਲੀ ਗੱਲ ਕਰਨੀ ਹੈ, ਬਹੁਤ ਪਿਆਰ ਨਾਲ। ਉਹ ਵੀ ਬਹੁਤ ਰਿਸਪੈਕਟਫੁਲੀ ਤੁਹਾਡੇ ਨਾਲ ਗੱਲ ਕਰਦੇ ਨੇ ਆਫੀਸਰਸ ਨੇ ਜਿਹੜੇ, ਕੋਈ ਰੂਡ ਨਹੀਂ ਹੈ ਇੱਥੇ, they are very good. ਆ ਤੁਸੀਂ ਵੀ ਆਪਣਾ ਬਹੁਤ ਉਹਨਾਂ ਨਾਲ ਰਿਸਪੈਕਟ ਸ਼ੋ ਕਰੋਗੇ ਆਫੀਸਰਸ ਨੂੰ, ਤਾਂ ਬਹੁਤ ਇੱਕ ਪੋਜ਼ੀਟਿਵ ਮੈਸੇਜ ਆਉਂਦਾ ਜੀ ਕਿ ਵੀ ਇਹ ਬੰਦਾ ਠੀਕ ਹੈ। ਤਾਂ
ਉਹ ਆਪਣੀ ਡਿਊਟੀ ਕਰ ਰਿਹਾ, ਅਸੀਂ ਆਪਣੀ ਡਿਊਟੀ ਕਰ ਰਹੇ ਹਾਂ।
ਹਾਂ, ਉਹਨੇ ਆਪਦਾ ਕੰਮ ਕਰਨਾ, ਅਸੀਂ ਆਪਦਾ ਕੰਮ ਕਰਨਾ ਜੀ। ਤਾਂ ਕਈ ਵਾਰ ਜਦ ਆਪਾਂ ਘਬਰਾ ਜਾਂਦੇ ਹਾਂ, ਪਰ ਜਦੇ ਸਾਡੇ ਤੋਂ ਕੋਈ ਨਾ ਕੋਈ ਗਲਤ ਹੋ ਜਾਂਦਾ ਜਾਂ ਅਸੀਂ ਅਸੀਂ ਪ੍ਰੋਪਰ ਐਕਸਪਲੇਨ ਨਹੀਂ ਕਰ ਸਕਦੇ ਉਹਨੂੰ, ਕਿ ਫਿਰ ਉਹ ਕਈ ਵਾਰ ਪ੍ਰੋਬਲਮ ਆ ਜਾਂਦੀ ਹੈ ਜੀ।
ਦੇਖੋ ਭਾਈ, ਜਿਹੜੀ ਆਪਾਂ ਸ਼ੁਰੂ ਤੇ ਗੱਲ ਕੀਤੀ, ਹੁਣ ਮੈਂ ਆਪਾਂ ਇਸ ਤੋਂ ਪਹਿਲੇ ਗੱਲ ਕਰ ਰਹੇ ਸੀ, ਤੁਸੀਂ ਮੈਨੂੰ ਥੋੜੀ ਜਿਹੀ ਵਰਡਿੰਗ ਦੱਸੀ ਫਰੰਟ ਟਾਇਰਾਂ ਵਾਸਤੇ।
ਹਾਂਜੀ।
ਆਪਣੀ ਗੱਲ ਸ਼ੁਰੂ ਹੋਈ ਸੀ, ਫਰੰਟ ਟਾਇਰ ਜਿਹੜੇ ਨੇ, ਮੋਹਰਲੇ ਟਾਇਰ ਨੇ, ਉਹ ਕਦੀ ਰੀਕੈਪ ਨਹੀਂ ਹੋ ਸਕਦੇ।
ਹਾਂਜੀ ਹਾਂਜੀ ਹਾਂ, ਉਹ ਕਦੇ ਰੀਕੈਪ ਨਹੀਂ।
ਤੁਸੀਂ ਉਹਦੀ ਵਰਡਿੰਗ ਦੱਸੀ, ਉਹਦੀ ਤੁਸੀਂ ਕਿਹਾ ਯਾਰ ਫਰੰਟ ਟਾਇਰ ਤੇ ਗੱਲ ਕਰਨੀ ਹੈ is not recap.
ਹਾਂਜੀ। ਇਹ ਤਾਂ ਕੰਪਲਸਰੀ ਹੈ। ਜਦ ਤੁਸੀਂ ਇੰਸਪੈਕਸ਼ਨ ਕਰਨ ਜਾਂਦੇ ਹੋ ਜੀ, ਡੀਐਮਵੀ ਗਏ ਹੋ ਤੁਸੀਂ ਆਪਣਾ ਟੈਸਟ ਦੇਣ, ਜਦ ਤੁਸੀਂ ਆਪਣੀ ਸਾਰੀ ਇੰਸਪੈਕਸ਼ਨ ਸੁਣਾ ਰਹੇ ਹੋ ਜੀ, ਤਾਂ ਜਦ ਫਰੰਟ ਟਾਇਰ ਜਦ ਤੁਸੀਂ ਦੱਸਣਾ ਹੈ, ਤਾਂ ਉਹ 'ਚ ਇਹੀ ਬੋਲਣਾ ਹੁੰਦਾ, "My both front tyres no cut, no bubble,
ਜੀ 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 ਹਾਂ
tread depth no less than four point three two" ਹਾਂਜੀ, ਐਂਡ ਨੋ ਰੀਕੈਪ।
four point three two ਨੋ। ਦੇਖੋ, ਜਿਹੜੀ ਇਹ ਵਰਡਿੰਗ ਯੂਜ਼ ਕੀਤੀ ਹੈ, ਇਹਨੇ ਬੇਸਿਕਲੀ ਸਾਰੀ ਲੀਗਲ ਰਿਕੁਆਇਰਮੈਂਟ ਕਵਰ ਕਰ ਲਈ ਹੈ, ਪੂਰੀ ਲੀਗਲ ਰਿਕੁਆਇਰਮੈਂਟ ਕਵਰ ਕਰ ਲਈ ਹੈ।
ਹਾਂਜੀ ਹਾਂਜੀ ਬਿਲਕੁਲ ਜੀ, ਹਾਂਜੀ
ਪਰ ਆਪਾਂ ਇਹ ਗੱਲ ਨੂੰ ਰੱਟਾ ਮਾਰਨਾ, ਇੰਗਲਿਸ਼ ਤੇ ਮੈਂ ਵੀ ਥੋੜੀ ਬਹੁਤੀ ਬੋਲ ਦੇਣਾ, ਪਹਿਲੇ ਬਬਲ, ਉਹਦੇ ਬਾਅਦ ਨੋ ਥ੍ਰੈਡ, ਰੀਕੈਪ, ਇਹ ਚੀਜ਼ਾਂ ਜਿਹੜੀਆਂ ਕਰਨੀ ਕਰਨੀ, ਨੋ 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 ਕੱਟ ਨੋ।
ਹਾਂਜੀ ਹਾਂਜੀ। ਹਾਂਜੀ ਹਾਂ, no no cut, no bubble ਜੀ। ਹਾਂਜੀ।
ਤੇ ਜਦੋਂ ਆਪਾਂ ਆਫੀਸਰ ਸਾਨੂੰ ਕੁਐਸਚਨ ਕਰਦਾ ਹੈ, ਫੋਰ ਐਗਜ਼ਾਮਪਲ, ਕਿੱਧਰੋਂ ਆ ਰਹੇ ਹੋ, where are you coming from?
ਤੁਸੀਂ ਇਹੀ ਕਹਿਣਾ, ਲਾਈਕ ਤੁਸੀਂ ਆਫੀਸਰ ਹੋ, ਮੈਨੂੰ ਪੁੱਛ ਰਹੇ ਹੋ ਕਿ "Where are coming?"
ਹਾਂ
"I am coming from Fresno."
ਹਾਂ
ਫਿਰ ਤੁਸੀਂ ਪੁੱਛਣਾ, where from where are you going?" "I am going to Georgia, Atlanta," ਜਿੱਥੇ ਵੀ ਤੁਸੀਂ ਜਾ ਰਹੇ ਹੋ, ਉਹ ਦੱਸ ਦੇਣਾ ਤੁਸੀਂ।
ਜਿੱਧਰ ਜਾ ਰਹੇ ਹੋ। ਹਾਂ ਹਾਂ
ਉਹਨੇ ਫਿਰ ਇਹ ਪੁੱਛਣਾ, "What are you hauling?" ਵੀ ਤੁਹਾਡੇ ਕੋਲ ਟਰੱਕ 'ਚ ਕੀ ਸਮਾਨ ਹੈ?
ਹਾਂ ਹਾਂ
I am hauling, ਜੋ ਵੀ ਤੁਹਾਡੇ ਕੋਲ ਸਮਾਨ ਹੈਗਾ ਤੁਸੀਂ ਉਹ ਦੱਸ ਦੇਣਾ।
ਹਾਂ ਹਾਂ
ਐਂਡ ਉਹਨੇ ਕਹਿਣਾ, "Where are you going to drop this, which company?"
ਹਾਂ
ਤੁਸੀਂ ਕੰਪਨੀ ਦਾ ਨਾਮ ਦੱਸ ਦੇਣਾ ਕਿ ਉਹ ਸ਼ਹਿਰ ਜਾ ਰਿਹਾ ਜੀ ਮੈਂ, ਆ ਮੇਰਾ ਉੱਥੇ ਡਰੋਪ ਕਰਨਾ ਮੈਂ।
ਹਾਂ ਹਾਂ
That's it. ਕੋਈ ਜ਼ਿਆਦਾ ਬਿਗ ਡੀਲ ਨਹੀਂ ਹੈ ਜੀ, ਬਹੁਤ ਸਿੰਪਲ ਜਿਹੀ ਚੀਜ਼ ਹੈ ਜੀ।
ਹਾਂ, ਇਹ ਚੀਜ਼ਾਂ ਜਿਹੜੀਆਂ ਨਾ, ਅਸੀਂ ਪਹਿਲਾਂ ਆਪਣੇ ਕੁਐਸਚਨ ਜਿਹੜੇ ਨੇ ਬਾਰਾਂ ਪੰਦਰਾਂ ਬਣਾ ਕੇ ਇਹਨੂੰ ਹੋਰ ਰਿਫਾਈਨ ਕਰਕੇ ਅਸੀਂ ਆਪਣੀ ਸੋਸ਼ਲ ਮੀਡੀਆ ਤੇ ਲਾਏ। ਜੇ ਤੁਸੀਂ ਚਾਹੋ ਤੇ ਸਾਨੂੰ ਕਾਲ ਕਰ ਸਕਦੇ ਹੋ ਇੱਕ ਅੱਠ ਤਿੰਨ ਤਿੰਨ ਛੇ ਨੌਂ ਅੱਠ ਸੱਤ ਦੋ ਦੋ ਚਾਰ, U S A truck sale dot com ਤੇ ਸਾਨੂੰ ਕੰਟੈਕਟ ਕਰ ਲਓ, ਅਸੀਂ ਉਹ ਤੁਹਾਨੂੰ ਸਾਰੀ ਇਨਫੋਰਮੇਸ਼ਨ ਦੇ ਦੇਣਗੇ। ਪਰ ਮੇਰੀ ਇੱਕ ਰਿਕੁਐਸਟ ਆ, ਜੇ ਤੁਸੀਂ ਫਲੀਟ ਹੋ ਜੇ ਤੁਸੀਂ ਫਲੀਟ ਹੋ ਤੇ ਕਮਿਊਨਿਟੀ ਸਾਡੀ ਲਈ ਫਲੀਟ ਹੋ, ਜੇ ਤੁਸੀਂ ਉਹਦੇ ਚ ਚਾਹੁੰਦੇ ਨੇ ਭਾਜੀ ਦੀ ਸਰਵਿਸ ਲੈਣਾ ਤੇ ਭਾਈ ਦੀ ਸਰਵਿਸ ਲੈ ਸਕਦੇ ਹੋ। ਤੁਹਾਡੇ ਪੂਰੇ ਡਰਾਈਵਰਾਂ ਨੂੰ ਭਾਜੀ ਪੂਰਾ ਟ੍ਰੇਨ ਕਰ ਸਕਦੇ ਨੇ, ਰਿਫਰੈਸ਼ਰ ਕਰ ਸਕਦੇ ਨੇ। ਜੇ ਤੁਹਾਡੇ ਕੋਲ ਚਾਰ ਸੌ ਡਰਾਈਵਰ ਹੈਗੇ, ਦੋ ਸੌ ਡਰਾਈਵਰ ਹੈਗੇ ਜਾਂ ਸੌ ਡਰਾਈਵਰ ਨੇ, ਭਾਈ ਨੂੰ ਤੁਸੀਂ ਕੰਟੈਕਟ ਕਰ ਸਕਦੇ ਹੋ। Platinum ਟਰੱਕ ਨੰਬਰ
Platinum truck driving school. ਵੈਸੇ ਮੇਰਾ ਨੰਬਰ ਹੈ ਜੀ, ਨੰਬਰ ਨੋਟ ਕਰ ਲਓ ਮੇਰਾ, nine one six eight nine seven seven six seven two. ਇਹ ਮੇਰਾ ਨੰਬਰ ਹੈ ਜੀ, ਪ੍ਰਾਈਵੇਟ ਨੰਬਰ ਹੈ ਕਿਸੇ ਕੰਪਨੀ ਦਾ, ਮੈਂ ਹਮੇਸ਼ਾ ਮੇਰੇ ਕੋਲ ਹੀ ਹੁੰਦਾ। ਔਰ ਇੱਕ ਹੋਰ ਮੇਨ ਗੱਲ ਜੀ, ਹੁਣ ਆਪਾਂ ਇਸ ਮੁਲਕ 'ਚ ਆਏ ਹਾਂ, ਆਪਾਂ ਆਪਣੇ ਕੰਟਰੀ ਨੂੰ ਵੀ ਰਿਪਰੈਜ਼ੈਂਟ ਕਰ ਰਹੇ ਹਾਂ ਜੀ ਇੱਥੇ ਜੀ। ਸੋ ਮੇਰੀ ਸਾਰੇ ਭਰਾਵਾਂ ਨੂੰ, ਸਾਰੇ ਜਿੰਨੇ ਸਾਡੇ ਬਜ਼ੁਰਗ ਨੇ ਜਿਹੜੇ ਚਲਾਉਂਦੇ ਨੇ, ਮਿਹਨਤ ਕਰਦੇ ਨੇ ਇੱਥੇ, ਸਾਡੇ ਉਮਰ ਦੇ ਨੇ, ਸਾਡੇ ਬੱਚੇ ਨੇ, ਇੱਕ ਗੱਲ ਮੈਂ ਉਹਨਾਂ ਨੂੰ ਜ਼ਰੂਰ ਕਹਿਣੀ ਚਾਹਾਂਗਾ, ਆਪਾਂ ਆਪਣੇ ਮੁਲਕ ਨੂੰ ਆ ਕੇ ਇੱਥੇ ਰਿਪਰੈਜ਼ੈਂਟ ਕਰ ਰਹੇ ਹਾਂ ਜੀ, ਹਮੇਸ਼ਾ ਬਣ ਠਣ ਕੇ ਰਹੋ ਜੀ ਵਧੀਆ। ਜਦ ਤੁਸੀਂ ਟਰੱਕ ਚਲਾ ਰਹੇ ਹੋ, ਕਿਸੇ ਜਾ ਰਹੇ ਹੋ ਬਾਹਰ, ਹਮੇਸ਼ਾ ਅਪ ਟੂ ਡੇਟ ਰਹੋ, ਵਧੀਆ ਕੱਪੜੇ, ਐਨ ਪਤਾ ਲੱਗੇ ਹਾਂ ਜੀ ਕਿ ਅਸੀਂ ਉੱਥੇ ਕੰਮ ਕਰ ਰਹੇ ਹਾਂ, ਕਿਉਂਕਿ ਸਾਡੀ ਜਿਹੜੀ ਡਰੈਸਿੰਗ ਸੈਂਸ ਹੁੰਦੀ ਹੈ ਉਹ ਵੀ ਇੱਕ ਬਹੁਤ ਪੋਜ਼ੀਟਿਵ ਇੰਪੈਕਟ ਪਾਉਂਦੀ ਹੈ, ਖਾਸ ਕਰ ਜਿਹੜੇ ਇੱਥੇ ਦੇ ਆਫੀਸਰਸ ਨੇ ਜੀ ਔਰ ਜਿਹੜੇ ਇੱਥੇ ਦੇ ਬੰਦੇ ਨੇ। ਤਾਂ ਅੱਜ ਕੱਲ੍ਹ ਥੋੜ੍ਹਾ ਲੋਕ ਵੀ ਸਾਨੂੰ ਵਾਚ ਕਰ ਰਹੇ ਨੇ ਜੀ ਕਿ ਕੀ ਕਰ ਰਹੇ ਨੇ। ਸੋ ਆਪਾਂ ਨੂੰ ਹਮੇਸ਼ਾ ਬਹੁਤ ਪਿਆਰ ਨਾਲ ਬਾ- ਗੱਲ ਕਰਨੀ ਹੈ ਸਾਰਿਆਂ ਨਾਲ, ਚਾਹੇ ਕੋਈ ਸਾਡੇ ਕੋਲ ਕੁਛ ਪੁੱਛ ਰਿਹਾ, ਕੋਈ ਹੈਲਪ ਮੰਗ ਰਿਹਾ, ਹਮੇਸ਼ਾ ਹਰ ਇੱਕ ਦੀ ਹੈਲਪ ਕਰੋ। ਐ ਨਹੀਂ ਦੇਖਣਾ ਆਪਣਾ ਕਿ ਕੌਣ ਹੈ ਇਹ, ਹਮੇਸ਼ਾ ਆਪਾਂ ਨੂੰ ਹੈਲਪ ਹੀ ਕਰਨੀ ਚਾਹੀਦਾ। ਆਪਾਂ ਤਾਂ ਆਪਣੇ ਇਹੋ ਜਿਹੇ ਮੁਲਕ ਚੋਂ ਆਏ ਹਾਂ, ਆਪਾਂ ਤਾਂ ਇੰਡੀਆ ਤੋਂ, ਪਾਕਿਸਤਾਨ ਤੋਂ, ਕਿ ਉੱਥੇ ਸਭ ਸਾਨੂੰ ਸਾਡੇ ਬਜ਼ੁਰਗਾਂ ਨੇ ਇਹੀ ਸਿਖਾਇਆ ਕਿ ਹਮੇਸ਼ਾ ਸਾਰਿਆਂ ਦੀ ਹੈਲਪ ਕਰਨੀ ਚਾਹੀਦੀ ਹੈ।
ਉਹਦੇ ਤੇ ਹੈਲਪ ਬਗੈਰ ਗੁਜ਼ਾਰਾ ਵੀ ਨਹੀਂ ਹੈਗਾ।
ਹਾਂਜੀ।
ਜੇ ਤੁਸੀਂ ਹੈਲਪ ਨਹੀਂ ਕਰੋਗੇ, ਤੁਹਾਡੀ ਹੈਲਪ ਨਹੀਂ ਹੋਣੀ।
ਨਹੀਂ, ਹਾਂਜੀ, ਸੋ
ਨਹੀਂ, ਮੈਂ ਮਜ਼ਾਕ ਕਰਦਾ, ਮਤਲਬ ਮੈਂ ਛੋਟੀ ਜਿਹੀ ਗੱਲ ਕਰਦਾ। ਇਹ ਜਿਵੇਂ ਇਹ ਮੈਂ ਹੁਣ ਕੁਛ ਟਾਈਮ ਹੋ ਗਿਆ ਮੈਂ ਨਹੀਂ ਗਿਆ, ਪਰ ਇੱਕ ਵਾਰੀ ਮੈਂ ਗਿਆ ਤੇ ਮੈਨੂੰ ਮੈਂ ਕਿਸੇ ਨੂੰ ਕਿਹਾ ਕਿ ਮੈਂ ਇਸ ਐਡਰੈਸ ਤੇ ਜਾਣਾ, ਉਹ ਲਿਟਰਲੀ ਮੇਰਾ ਹੱਥ ਫੜ ਕੇ ਛੱਡ ਕੇ ਆਇਆ।
ਹੂੰ ਹੂੰ ਹਾਂ, ਬਹੁਤ ਵਧੀਆ ਗੱਲ ਹੈ ਜੀ। ਉਹ ਉਹਨੇ ਤੁਹਾਨੂੰ ਹੱਥ ਫੜ ਕੇ ਛੱਡ ਗਿਆ, ਤੁਹਾਡਾ ਅੱਜ ਤੱਕ ਯਾਦ ਹੈ ਜੀ।
ਜੀ ਬਾਈ, ਜੀ ਬਾਈ।
ਤਾਂ ਆਪਾਂ ਵੀ ਅਗਰ ਕਿਸੇ ਹੈਲਪ ਕਰਾਂਗੇ, ਸਾਡਾ ਇੱਕ ਬਹੁਤ ਪੋਜ਼ੀਟਿਵ ਇੰਪੈਕਟ ਜਾਏਗਾ ਆਪਣੀ ਕਮਿਊਨਿਟੀ ਬਾਰੇ ਵੀ, ਆਪਣੇ ਕੰਟਰੀ ਬਾਰੇ ਵੀ, ਕਿਉਂਕਿ ਆਪਾਂ ਆਪਣੀ ਕੰਟਰੀ ਨੂੰ ਰਿਪਰੈਜ਼ੈਂਟ ਕਰ ਰਹੇ ਹਾਂ ਜੀ ਇੱਥੇ।
ਸੋ
ਭਾਈ ਦੀ ਗੱਲ ਜਿਹੜੀ ਨਾ ਮੇਕ ਸੈਂਸ ਕਰ ਰਹੀ ਹੈ। ਦੇਖੋ, ਪਹਿਲੀ ਗੱਲ ਤੇ ਜਿਵੇਂ ਆਪਣਾ ਚੱਪਲਾਂ ਪਾ ਕੇ ਜਾਂਦੇ ਆ, ਉਤਰਦੇ ਆ, ਇਹ ਤੇ ਬਿਨਾਂ ਮਤਲਬ ਇੱਕ ਸਮਝੋ ਕਿ ਇਹ ਇੱਕ ਬਹੁਤ ਬੜਾ ਨੋ ਨੋ ਹੈਗਾ, ਇਹ ਕਦੀ ਨਾ ਕਰੋ। ਜੇ ਤੁਸੀਂ ਟਰੱਕ 'ਚ ਚੱਪਲ ਰੱਖੀ ਹੈ, ਬਿਲਕੁਲ ਚੰਗੀ ਗੱਲ ਹੈ, ਪਰ ਬਾਹਰ ਨਿਕਲਦੇ ਬੰਦ ਬੂਟ ਹੋਣੇ ਚਾਹੀਦੇ, ਵੇਸਟ ਹੋਣੀ ਚਾਹੀਦੀ ਹੈ, ਸਪੈਸ਼ਲੀ ਜੇ ਤੁਸੀਂ ਲੋਡ ਲਾਣ ਜਾਓ, ਪਿਕਅਪ ਕਰਨ ਜਾਓ।
ਹਾਂ ਹਾਂਜੀ, ਔਰ ਮੇਨ ਗੱਲ ਇੱਕ ਹੋਰ ਵੀ ਹੈ ਜੀ, ਸ਼ਾਇਦ ਆਪ ਲੋਕਾਂ ਨੂੰ ਪਤਾ ਹੀ ਹੋਏਗਾ ਇਸ ਗੱਲ ਦਾ ਸਾਰਿਆਂ ਨੂੰ, ਆਪਾਂ ਚੱਪਲਾਂ ਪਾ ਕੇ, ਸਲੀਪਰਸ ਪਾ ਕੇ ਅਲਾਊਡ ਨਹੀਂ ਹੈ ਜੀ ਆਪਾਂ ਟਰੱਕ ਚਲਾ ਸਕਦੇ ਹਾਂ ਜੀ।
ਜੀ ਬਿਲਕੁਲ।
ਉਹਦੇ ਨਾਲ ਆਪਣਾ ਵੀ ਨੁਕਸਾਨ ਹੋ ਸਕਦਾ ਹੈ। ਲਾਈਕ ਸਾਡੇ ਸਕੂਲ 'ਚ ਇੱਕ ਵਾਰ ਇੱਕ ਬੰ ਸਾਡਾ ਸਟੂਡੈਂਟ ਸੀਗਾ, ਉਹਨੂੰ ਰੋਕਿਆ ਵੀ ਵੀ ਤੂੰ ਚੱਪਲਾਂ ਨਾ ਪਾਇਆ ਕਰ, ਵੀ ਸਕੂਲ ਜਦ ਆਉਣਾ ਤੂੰ ਸ਼ੂਜ਼ ਹੋਣੇ ਚਾਹੀਦੇ ਪ੍ਰੋਪਰ। ਕਈ ਵਾਰ ਪੈਰ ਸਲਿੱਪ ਕਰ ਜਾਂਦਾ। ਉਹੀ ਕੰਮ ਹੋਇਆ ਇੱਕ ਦਿਨ ਉਹ ਅੰਦਰ ਸਕਿੱਲ ਸਿੱਖ ਰਿਹਾ ਸੀਗਾ, ਇੱਕਦਮ ਟਰੱਕ ਜ਼ਿਆਦਾ ਮੋੜਤਾ, ਪੈਰ ਮਾਰਨਾ ਸੀਗਾ ਬ੍ਰੇਕ, ਧਰਿਆ ਗਿਆ ਰੇਸ 'ਤੇ ਜੀ, ਆਪਣਾ ਹੀ ਟਰੱਕ ਜੈਕ ਨਾਈਫ ਹੋ ਗਿਆ ਜੀ।
ਓ ਮਾਈ ਗੋਡ।
ਤਾਂ ਟਰੱਕ ਵੀ ਟੁੱਟ ਗਿਆ, ਟ੍ਰੇਲਰ ਵੀ ਟੁੱਟ ਗਿਆ ਜੀ।
ਓ ਤੇਰੀ।
ਸੋ ਆਪਾਂ ਤਾਂ ਹੁਣ ਇੰਨਾ ਵੱਡਾ ਉਹ ਸਿਸਟਮ ਚੱਲ ਰਿਹਾ, ਇੰਨਾ ਬੜਾ ਟਰੱਕ ਹੁੰਦਾ ਜੀ, ਫਿਫਟੀ ਥ੍ਰੀ ਫੀਟ ਦਾ ਕੰਟੇਨਰ ਹੁੰਦਾ ਪਿੱਛੇ, ਕਿੰਨਾ ਲੰਬਾ ਟਰੈਕਟਰ, ਕਿੰਨਾ ਕਿੰਨੇ ਮਹਿੰਗਾ ਸਮਾਨ ਹੈ ਜੀ। ਸੋ ਇਹ ਵੈਸੇ ਵੀ ਲਾਅ ਵੀ ਨਹੀਂ ਕਹਿੰਦਾ ਵੀ ਤੁਸੀਂ ਚੱਪਲਾਂ ਪਾ ਕੇ, ਸਲੀਪਰਸ ਪਾ ਕੇ ਚਲਾਓ, ਤਾਂ ਹਮੇਸ਼ਾ ਸ਼ੂਜ਼ ਪਾ ਕੇ ਹੀ ਆਪਾਂ ਨੂੰ ਡਰਾਈਵ ਕਰਨੀ ਚਾਹੀਦੀ ਜੀ।
ਭਾਈ ਮੈਂ ਸਿੰਪਲ ਤਰੀਕੇ ਨਾਲ ਇੱਕ ਮੈਂ ਮੇਰੀ ਜਿਹੜੀ ਗੱਲ ਹੈ ਨਾ, ਉਹ ਤੁਹਾਡੀ ਗੱਲ ਦੀ ਥੋੜ੍ਹਾ ਜਿਹਾ ਮੈਂ ਟਵਿਸਟ ਕਰਦਾ। ਆਪਾਂ ਜਿਹੜਾ ਟਰੱਕ ਚਲਾ ਰਹੇ ਨਾ ਐਜ਼ ਅ ਡਰਾਈਵਰ, ਆਪਾਂ ਲੀਗਲੀ ਪਰ ਆਵਰ ਜਿੰਨਾ ਬਣਾ ਰਹੇ ਹਾਂ, ਉਹ ਸਮਝੋ ਪੱਚੀ ਤੋਂ ਪੈਂਤੀ ਡਾਲਰ ਦੇ ਅੰਦਰ ਬਣਾਉਂਦੇ ਆ ਪਰ ਆਵਰ, ਮਾਈਲ ਪਾ ਕੇ, ਹਰ ਚੀਜ਼ ਪਾ ਕੇ।
ਹਾਂਜੀ
ਇੰਨੇ ਪੈਸੇ ਇਸ ਕੰਟਰੀ 'ਚ ਜਿਹੜੇ ਬੈਂਕ ਮੈਨੇਜਰ ਨੇ ਉਹ ਬਣਾਉਂਦੇ ਨੇ, ਜਿਹੜੇ ਅਕਾਊਂਟ ਮੈਨੇਜਰ ਦੇ ਉਹ ਬਣਾਉਂਦੇ ਨੇ।
ਹਾਂਜੀ
ਤੇ ਉਹਨਾਂ ਦਾ ਦੇ ਤੁਸੀਂ ਡਰੈਸਿੰਗ ਦੇਖੋ, ਗੱਲਬਾਤ ਦੇਖੋ, ਐਜੂਕੇਸ਼ਨ ਦੇਖੋ, ਸਕੂਲ ਲੈਵਲ ਦੇਖੋ, ਤੇ ਬੰਦਾ ਕਹਿੰਦਾ ਯਾਰ ਕਿਆ ਹੀ ਬਾਤ ਹੈ।
ਹਾਂਜੀ
ਤੇ ਓਨੇ ਪੈਸੇ ਜੇ ਆਪਾਂ ਬਣਾ ਰਹੇ ਤੇ ਸਾਡੀ ਡਰੈਸਿੰਗ, ਸਾਡੀ ਗੱਲਬਾਤ, ਸਾਡਾ ਬਿਜ਼ਨਸ ਸਟਾਈਲ ਉਹਨਾਂ ਦੇ ਲੈਵਲ ਦੇ ਨਾਲ ਹੋਣਾ ਚਾਹੀਦਾ, ਮਤਲਬ ਆਪਾਂ ਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ।
ਹਾਂਜੀ ਬਿਲਕੁਲ।
ਤੇ ਦੂਸਰੀ ਗੱਲ ਜਿਹੜੀ ਮੈਂ ਭਾਈ ਨੂੰ ਐਪਰੀਸ਼ੀਏਟ ਕਰਨਾ ਚਾਹੁੰਦਾ ਕਿ ਇਹਨਾਂ ਨੇ ਜਿਹੜੇ ਬੱਚੇ ਵੀ ਰੈਡੀ ਕੀਤੇ, ਉਹਨਾਂ ਨੇ ਸਾਡੇ ਤੋਂ ਟਰੱਕ ਬਾਈ ਕੀਤੇ ਤੇ ਉਹਨਾਂ ਨੇ ਇੱਕ ਤੋਂ ਦੋ, ਦੋ ਤੋਂ ਚਾਰ। ਹੁਣ ਆਪਣੇ ਕੋਲ ਇੱਦਾਂ ਵੀ ਮੁੰਡੇ ਹੈਗੇ ਜਿਨ੍ਹਾਂ ਨੇ ਇੰਟਰਨੈਸ਼ਨਲ ਪਹਿਲਾਂ ਲਿਆ ਸੀ ਚਾਲੀ ਪਰਸੈਂਟ ਡਾਊਨ ਤੇ, ਅੱਜ ਉਹ ਚੌਥਾ ਚੌਥਾ ਟਰੱਕ ਲੈ ਰਹੇ ਸਾਡੇ ਤੋਂ। ਇਹ ਚੀਜ਼ਾਂ ਜਿਹੜੀਆਂ ਨੇ ਇਹ ਸਿਖਾਉਂਦੀ, ਇਹ ਦੱਸਦੀਆਂ ਨੇ ਕਿ ਭਾਜੀ ਦੀ ਐਜੂਕੇਸ਼ਨ ਜਿਹੜੀ ਹੈ, ਜਿਹੜਾ ਉਹਨਾਂ ਨੂੰ ਜਿਸ ਕੰਮ ਤੇ ਲਾਇਆ, ਜਿਸ ਕੰਮ ਦੀ ਟ੍ਰੇਨਿੰਗ ਦਿੱਤੀ, ਉਹਨਾਂ ਦਾ ਪ੍ਰੋਫੈਸ਼ਨਲਿਜ਼ਮ ਜਿਹੜਾ ਨਾ ਬਹੁਤ ਅੱਗੇ ਹੈਗਾ ਬਹੁਤ ਸਾਰੇ ਹੋਰ ਸਕੂਲਾਂ ਤੋਂ।
ਹਮੇਸ਼ਾ ਅਸੀਂ ਆਪ ਪਰਸਨਲ ਟੱਚ ਦਿੱਤਾ ਹਰੇਕ ਸਟੂਡੈਂਟ ਨੂੰ ਜੀ। ਔਰ ਕਿਸੇ ਕਿਸੇ ਸਟੂਡੈਂਟ ਨੇ ਅਗਰ ਕੋਈ, ਕਈ ਵਾਰ ਬੱਚੇ ਸੰਗੀ ਜਾਂਦੇ ਹੁੰਦੇ ਨੇ ਜੀ, ਕਈ ਵਾਰ ਵੀ ਮੈਂ ਇੱਕ ਵਾਰ ਪੁੱਛ ਲਿਆ, ਬਸ ਪਹਿਲੇ ਦਿਨ ਹੀ ਮੈਂ ਬੋਲ ਦਿੰਦਾ ਵੀ ਸਾਡਾ ਕੰਮ ਹੈ ਤੁਹਾਨੂੰ ਸਿਖਾਉਣਾ, ਤੁਸੀਂ ਕੋਈ ਵੀ ਕੁਐਸਚਨ ਤੁਹਾਡਾ ਇੱਕ ਵਾਰ ਪੁੱਛੋ, ਦੋ ਵਾਰ ਪੁੱਛੋ, ਵੀਹ ਵਾਰ ਪੁੱਛੋ, ਸਾਡਾ ਕੰਮ ਹੈ ਤੁਹਾਨੂੰ ਸਿਖਾਉਣਾ। ਤਾਂ ਕਦੇ ਵੀ ਝਿਜਕਣਾ ਨਹੀਂ ਪੁੱਛਦਾ ਕਿ ਮੈਂ ਹੁਣ ਤਾਂ ਪੁੱਛ ਕੇ ਹਟਿਆ ਸੀ ਵੀ ਦੁਬਾਰਾ ਫਿਰ ਮੈਂ ਪੁੱਛੂੰਗਾ, ਅੱਛਾ ਨਹੀਂ ਲੱਗੂਗਾ ਇਹਨਾਂ ਨੂੰ, ਗੁਰੂ ਜੀ ਨੂੰ, ਇਹ ਹੈ ਉਹ ਹੈ, ਐਸਾ ਕੁਛ ਨਹੀਂ ਹੈ। ਹਮੇਸ਼ਾ ਇੰਨਾ ਫਰੈਂਡਲੀ ਮਾਹੌਲ ਰੱਖਿਆ ਤਾਂ ਸਾਰੇ ਬੱਚੇ ਨੇ ਬਹੁਤ ਵਧੀਆ ਸਿੱਖਿਆ ਜੀ ਐਂਡ ਬਹੁਤ ਵਧੀਆ ਪਰਫੋਰਮ ਕਰਿਆ ਹੈ। ਕਦੇ ਸਾਨੂੰ ਕੋਈ ਕੰਪਲੇਂਟ ਨਹੀਂ ਆਈ ਕਿਸੇ ਬੱਚੇ ਦੀ, ਕਿਸੇ ਨੇ ਕੋਈ ਹੈਪਨ ਕਰਤਾ ਹੋਵੇ ਕਿਤੇ ਜਾਂ ਕੁਛ ਵੀ। ਅਸੀਂ ਬਹੁਤ ਖੁਸ਼ ਹਾਂ ਜੀ ਕਿ ਸਾਡੇ ਤੋਂ ਇੰਨੇ ਜਣੇ ਲਾਇਸੈਂਸ ਲਏ ਨੇ, ਅੱਜ ਵਧੀਆ ਆਪਣਾ ਰੁਜ਼ਗਾਰ ਕਰ ਰਹੇ ਨੇ ਜੀ, ਵਧੀਆ ਟਰੱਕ ਚਲਾ ਰਹੇ ਨੇ, ਵਧੀਆ ਆਪਦੇ ਪਿੱਛੇ ਘਰੇ ਘਰ ਦੀ ਵੀ ਇੰਡੀਆ 'ਚ ਵੀ ਟੇਕ ਕੇਅਰ ਕਰ ਰਹੇ ਨੇ ਜੀ। So we are also very happy with all these things ਜੀ।
ਜੀ, ਮੈਂ ਭਾਈ ਦਾ thank you ਕਰਾਂਗਾ ਇਸ ਗੱਲ ਤੇ।
ਹਾਂ
ਤੇ ਮੈਂ ਇੱਕ ਚੀਜ਼ ਤੁਹਾਨੂੰ ਰਿਕੁਐਸਟ ਕਰਾਂਗਾ, ਜੇ ਤੁਸੀਂ ਚਾਹੁੰਦੇ ਹੋ ਕਿ ਤੁਹਾਡਾ ਛੋਟਾ ਫਲੀਟ ਆ, ਮਿਡਲ ਫਲੀਟ ਆ, ਲਾਰਜ ਫਲੀਟ ਆ ਤੇ ਤੁਹਾਨੂੰ ਟ੍ਰੇਨਿੰਗ ਦੇਣੀ ਹੈ ਜਾਂ ਰਿਫਰੈਸ਼ਰ ਕੋਰਸ ਕਰਨਾ ਹੈ ਆਪਣੇ ਫਲੀਟ ਵਾਸਤੇ, ਭਾਈ ਨੂੰ ਜ਼ਰੂਰ ਕੰਟੈਕਟ ਕਰੋ। ਤੇ ਇਹ ਚੀਜ਼ਾਂ ਜਿਹੜੀਆਂ ਨੇ ਨਾ, ਇਹ ਬਹੁਤ ਅੱਗੇ ਤੱਕ ਜਾਂਦੀਆਂ ਨੇ, ਕਿਉਂਕਿ ਜੇ ਛੋਟਾ ਜਿਹਾ ਕੌਨਫੀਡੈਂਸ ਦੀ ਕਮੀ ਦੀ ਵਜ੍ਹਾ ਤੇ ਟਰੱਕ ਜਿਹੜਾ ਆਊਟ ਆਫ ਸਰਵਿਸ ਹੋ ਗਿਆ ਤੇ ਟਰੱਕ ਹੈਗਾ ਸਮਝੋ ਨਿਊਯਾਰਕ ਖੜਾ, ਉਹਨੂੰ ਲਿਆਉਣ ਦਾ, ਲਾਉਣ ਦਾ, ਲਿਜਾਣ ਦਾ, ਲੋਡ ਦਾ ਬਹੁਤ ਜ਼ਿਆਦਾ ਖਰਚਾ ਪੈ ਜਾਂਦਾ ਹੈ। ਤੇ ਥੋੜ੍ਹਾ ਜਿਹਾ ਤੁਸੀਂ ਇਸ ਤਰ੍ਹਾਂ ਆਪਣੀ ਟੀਮ ਤੇ ਇਨਵੈਸਟ ਕਰ ਲਓ, ਉਹਨਾਂ ਨੂੰ ਰੀਫਰੈਸ਼ਰ ਕਰਾ ਲਓ। ਜਿਹੜਾ ਵੀ ਕੋਰਸ ਹੁੰਦਾ, ਜਿਵੇਂ ਡਾਕਟਰ ਨੇ, ਇੰਜੀਨੀਅਰ ਨੇ, ਜਿਹੜਾ ਵੀ ਪ੍ਰੋਫੈਸ਼ਨਲ, ਜਿਵੇਂ ਆਪਾਂ ਆਪਣੇ ਆਪ ਨੂੰ ਪ੍ਰੋਫੈਸ਼ਨਲ ਡਰਾਈਵਰ ਕਹਿੰਦੇ ਆ, ਉਹਨਾਂ ਨੂੰ ਰਿਫਰੈਸ਼ਰ ਕਰਿਆ ਜਾਂਦਾ, ਉਹਨਾਂ ਨੂੰ ਦੱਸਿਆ ਜਾਂਦਾ ਕਿ ਨਈ ਟੈਕਨੋਲੋਜੀ 'ਚ ਕੀ ਆ ਗਈ, ਨਏ ਲਾਅ 'ਚ ਕੀ ਆ ਗਿਆ। ਉਹਨਾਂ ਦੇ ਰਿਫਰੈਸ਼ਰ ਕੋਰਸ ਵਾਸਤੇ ਤੁਸੀਂ ਭਾਜੀ ਨੂੰ ਕੰਸਲਟੈਂਟ ਲੈ ਸਕਦੇ ਹੋ ਤੇ ਮੇਰੀ ਫੁੱਲੀ ਰਿਕਮੈਂਡੇਸ਼ਨ ਉਹੀ ਹੋਏਗੀ। ਬਾਕੀ ਜੇ ਛੋਟੇ ਫਲੀਟ ਨੇ ਜਾਂ ਜਿਹੜੇ ਇੰਡੀਵਿਜੂਅਲ ਨੇ, ਜੇ ਉਹਨਾਂ ਨੂੰ ਵੀ ਕੋਈ ਰਿਫਰੈਸ਼ਰ ਚਾਹੀਦਾ ਤੇ ਭਾਈ ਤੋਂ ਰਿਫਰੈਸ਼ਰ ਕੋਰਸ ਲੈ ਸਕਦੇ ਹੋ, ਉਹਨਾਂ ਨੂੰ ਭਾਈ ਨੂੰ ਰਿਫਰੈਸ਼ਰ ਕੋਰਸ ਲੈ ਸਕਦੇ ਹੋ।
ਹਾਂ ਐਨੀ ਟਾਈਮ ਜੀ।
ਭਾਈ ਇਹ ਤੇ ਆਪਣੇ ਉੱਤੇ ਇਨਵੈਸਟਮੈਂਟ ਕਰਨੀ ਹੈ। ਜੇ ਮੈਂ ਆਪਣੇ ਆਪ ਨੂੰ ਇੱਕ ਅਗਲੇ ਲੈਵਲ ਤੇ ਲੈ ਕੇ ਜਾਣਾ ਹੈ ਤੇ ਮੈਂ ਡਰਾਈਵਰ ਹਾਂ ਤੇ ਮੈਂ ਕੋਸ਼ਿਸ਼ ਕਰਾਂਗਾ ਕਿ ਮੈਂ ਡਾਊਨ ਪੇਮੈਂਟ ਇਕੱਠੀ ਕੁੱਠੀ ਕਰਕੇ ਆਪਣੇ ਆਪ ਨੂੰ ਬੈਟਰ ਕਰਕੇ ਟਰੱਕ ਲਵਾਂ। U S A Truck Sale is there, but in the same time ਤੁਸੀਂ ਇੱਕ ਟਰੱਕ ਤੇ ਨਹੀਂ ਰੁਕਣਾ, ਦੋ ਕਰਨੇ, ਚਾਰ ਕਰਨੇ, ਅੱਠ ਕਰਨੇ। ਸੇਮ ਥਿੰਗ, ਤੁਸੀਂ ਆਪਣੇ ਆਪ ਨੂੰ ਇੰਪਰੂਵ ਕਰਨਾ ਹੈ ਆਪਣੇ ਸਕਿੱਲਸ 'ਚ। ਉਹ ਸਕਿੱਲਸ ਜਿਹੜੀਆਂ ਨੇ ਉਹਨਾਂ ਨੂੰ ਸ਼ਾਰਪਨ ਕਰਨ ਵਾਸਤੇ ਬਹੁਤ ਜ਼ਰੂਰੀ ਆ ਕਿ ਤੁਸੀਂ ਕਨੈਕਟਡ ਰਹੋ ਇੱਕ ਗੁਰੂ ਨਾਲ, ਇੱਕ ਉਹਨੂੰ ਇੰਗਲਿਸ਼ ਵਿੱਚ ਕਹਿੰਦੇ ਨੇ ਜੀ ਜਿਹੜੇ ਨੇ ਆਪਣਾ ਆਪਣੇ ਗੋਡ ਫਾਦਰ ਨਾਲ। ਗੋਡ ਫਾਦਰ ਜਿਹੜਾ ਹੈ ਉਹ ਬੰਦੇ ਨੂੰ ਅੱਗੇ ਲੈ ਕੇ ਜਾ ਸਕਦਾ। ਜਿਵੇਂ ਇੱਕ ਖਿਲਾੜੀ ਹੈ ਨਾ ਜਿਹੜਾ ਬਹੁਤ ਟੌਪ ਦਾ ਪਲੇਅਰ ਆ, ਸਚਿਨ ਤੇਂਦੁਲਕਰ ਆ, ਜਾਂ ਆਪਾਂ ਗੋਲਫ ਦੀ ਗੱਲ ਕਰੀਏ ਜਾਏ ਜੀ, ਕੌਣ ਆ ਜੀ ਉਹ ਜਿਹੜਾ ਗੋਲਫ ਦਾ ਨੰਬਰ ਵਨ ਸੀਗਾ, ਉਹਦੇ ਕੋਲ ਵੀ ਕੋਚ ਹੁੰਦਾ। ਜਿਹੜਾ ਕੋਚ ਹੁੰਦਾ ਨਾ, ਉਹ ਤੁਹਾਡੀ ਗੇਮ ਇੰਪਰੂਵ ਕਰਦਾ ਹੈ। ਤੇ ਜਿਹੜੀ ਇਹ ਟਰੱਕਿੰਗ ਆ ਨਾ, ਇਹ ਪ੍ਰੋਫੈਸ਼ਨ ਵੀ ਹੈਗਾ ਤੇ ਨਾਲ ਇਹ ਆਪਣੀ ਗੇਮ ਵੀ ਹੈਗੀ। ਇਹਨੂੰ ਇੰਪਰੂਵ ਕਰਨ ਵਾਸਤੇ ਸਾਨੂੰ ਇੱਕ ਕੋਚ ਚਾਹੀਦਾ। ਇਹ ਕੋਚ ਜਿਹੜੇ ਸਾਡੇ ਨਾਲ ਨੇ ਅੱਜ, ਉਹਨਾਂ ਦਾ ਬਹੁਤ thank you ਕਰਿਆ, ਉਹਨਾਂ ਨੇ ਬਹੁਤ ਟਾਈਮ ਦਿੱਤਾ। ਤੇ ਭਾਈ ਜਾਂਦੇ ਜਾਂਦੇ ਕੋਈ ਚੀਜ਼ ਰਿਕਮੈਂਡ ਕਰੋਗੇ ਆਪਣੇ ਬੱਚਿਆਂ ਨੂੰ?
ਮੈਂ ਤਾਂ ਰੈਕਮੈਂਡ ਇਹੀ ਕਰੂੰਗਾ ਜੀ ਕਿ ਜਿੰਨੇ ਬੱਚੇ ਨੇ, ਹਮੇਸ਼ਾ ਇਹੀ ਅਰਦਾਸ ਰਹਿੰਦੀ ਹੈ ਮਹਾਰਾਜ ਅੱਗੇ ਕਿ ਪੂਰੇ ਵਧਣ ਜੀ, ਵਧਣਗੇ। ਜਿਹੜਾ ਕੰਮ ਤੁਹਾਨੂੰ ਸਿਖਾਇਆ ਸੀ ਟਰੱਕਿੰਗ ਡਰਾਈਵਿੰਗ ਦਾ, ਅੱਗੇ ਸਭ ਨੇ ਆਪਣਾ ਆਪਣੇ ਟਰੱਕ ਲੈਣੇ ਨੇ। ਭਾਜੀ ਦੀ ਕੰਪਨੀ ਹੈ ਇੱਥੇ U S A truck sales. ਸਾਰੇ ਭਰਾ ਇੱਥੇ ਆ ਕੇ ਆਪਣਾ ਬਹੁਤ ਵਧੀਆ ਬੰਦੇ ਨੇ, ਬਹੁਤ ਕੋਈ ਹੈਂਕੀ ਪੈਂਕੀ ਵਾਲੀ ਕੋਈ ਚੀਜ਼ ਨਹੀਂ ਆਈ, ਜੋ ਬੋਲਣਗੇ ਉਹੀ ਡਿਲੀਵਰ ਕਰਨਗੇ। ਸਾਰੇ ਸਾਡੇ ਬੱਚਿਆਂ ਨੂੰ, ਭਰਾਵਾਂ ਨੂੰ, ਬਜ਼ੁਰਗਾਂ ਨੂੰ ਇਹੀ ਅਰਦਾਸ ਹੱਥ ਜੋੜ ਕੇ ਕਿ U S A truck sales 'ਤੇ ਆਓ ਇੱਥੇ, ਔਰ ਇਹਨਾਂ ਤੋਂ ਜਦ ਵੀ ਤੁਸੀਂ ਟਰੱਕ ਲੈਣਾ, ਤੁਸੀਂ ਇੱਥੋਂ ਆ ਕੇ ਲਓ, ਤੁਹਾਨੂੰ ਬਹੁਤ ਵਧੀਆ ਡੀਲ ਦੇਣਗੇ। ਇਹੋ ਜਿਹੀ ਡੀਲ ਤੁਹਾਨੂੰ ਕਿਤੇ ਨਹੀਂ ਮਿਲੂਗੀ। ਇੱਕ ਵਾਰ ਤੁਸੀਂ ਇਹਨਾਂ ਨਾਲ ਡੀਲ ਕਰ ਲਿਆ, ਇਸ ਚੀਜ਼ ਦੀ ਗਰੰਟੀ ਮੈਂ ਦਿੰਦਾ ਤੁਹਾਨੂੰ, ਅੱਗੇ ਤੋਂ ਜਦ ਵੀ ਤੁਸੀਂ ਕੋਈ ਟਰੱਕ ਲੈਣਾ ਹੋ, ਕੁਛ ਵੀ ਲੈਣਾ ਹੋਵੇ, ਤੁਸੀਂ ਇਹਨਾਂ ਕੋਲ ਆਇਆ ਕਰੋ। ਤੁਹਾਨੂੰ ਦੁਬਾਰਾ ਕਹਿਣ ਦੀ ਲੋੜ ਹੀ ਨਹੀਂ ਪੈਣੀ ਸਾਨੂੰ ਕਿ ਤੁਸੀਂ ਇੱਥੇ ਆਓ। ਤੁਹਾਨੂੰ ਡੀਲ ਇੰਨੀ ਵਧੀਆ, ਇੰਨਾ ਇਹਨਾਂ ਦਾ ਵਿਵਹਾਰ ਇੰਨਾ ਵਧੀਆ, ਬੋਲਣ ਇੰਨਾ ਪਿਆਰ ਨਾਲ ਬੋਲਦੇ ਨੇ ਹਰੇਕ ਚੀਜ਼। ਇੱਕ ਵਾਰ ਤੁਸੀਂ ਇਹਨਾਂ ਨਾਲ ਆ ਕੇ ਡੀਲ ਕਰੋ, ਇੱਕ ਵਾਰ ਲਓ ਇਹਨਾਂ ਤੋਂ, ਫਿਰ ਤੁਹਾਨੂੰ ਦੁਬਾਰਾ ਕਦੇ ਸਾਨੂੰ ਕਹਿਣ ਦੀ ਲੋੜ ਨਹੀਂ ਪੈਣੀ ਕਿ ਵੀ ਤੁਸੀਂ ਇਹਨਾਂ ਤੋਂ ਲੈਣਾ। ਤੁਸੀਂ ਆਪ ਹੀ ਆਏਗਾ। ਹੋਰ ਵੀ ਤੁਸੀਂ ਅੱਗੇ ਦਸ ਜਣਿਆਂ ਨੂੰ ਕਹੋਗੇ ਵੀ ਕਿਸੇ ਨੇ ਟਰੱਕ ਲੈਣਾ ਤਾਂ U S A truck sales 'ਤੇ ਜਾਓ, ਬੇਕਰਸਫੀਲਡ।
ਭਾਈ, thank you so much ਸਾਨੂੰ ਰਿਕਮੈਂਡ ਕਰਨ ਦਾ, ਤੇ ਅਸੀਂ ਵੀ ਤੁਹਾਡੀ ਗੱਲ ਦਾ ਮਾਣ ਰੱਖਾਂਗੇ, ਪੂਰਾ ਜ਼ੋਰ ਲਾਂਗੇ ਜਿੱਥੇ ਹੁਣ ਤੱਕ ਕਰ ਰਹੇ ਹਾਂ।
ਹਾਂਜੀ ਹਾਂਜੀ।
ਤੇ ਅ, ਸਭ ਦੇਖਣ ਵਾਲਿਆਂ ਨੂੰ, ਸੁਣਨ ਵਾਲਿਆਂ ਨੂੰ ਮੇਰੀ ਤਰਫੋਂ ਤੇ ਭਾਈ ਦੀ ਤਰਫੋਂ ਬਹੁਤ ਬਹੁਤ ਸਤਿ ਸ੍ਰੀ ਅਕਾਲ, ਨਮਸਕਾਰ ਤੇ ਬਹੁਤ ਬਹੁਤ ਸਲਾਮ ਅਲੈਕਮ।
ਸਤਿ ਸ਼੍ਰੀ ਅਕਾਲ ਜੀ। Thank you ਜੀ।